ਤੇ ਚਾਈ ਦੇ ਖਾਂ ਦਾ ਲੋਕਾਂ ਨੂੰ ਲਾਪਤਾ ਕੰਮ ਕਰਦਾ ਹੈ ਤੇ ਅੱਜ ਤੋਂ ਸਾਰਾ ਨੂੰ ਪਤਾ ਲੱਗ ਗਿਆ ਤੁਸੀਂ ਟ੍ਰੇਲਰ ਵੀ ਦੇਖ ਚੁੱਕੇ ਹੋ ਤੇ ਸੰਸ਼ੇ ਪੰਜਾਬ ਉਤਾਰਿਆ ਸੀ ਸਾਗਾ ਔਰ ਬਹੁਤ ਪਿਆਰ ਮਿਲਣਾ ਹੈ ਲੋਕਾਂ ਦਾ ਬਾਕੀ ਟੀਮ ਹੁੰਦਾ ਕੰਮ ਹੈ ਟੀਮ ਦਾ ਹੀ ਹੈ ਸਾਰੀ ਟੀਮ ਦਾ ਉਹਦੇ ਪਿੱਛੇ ਤਿੰਨ ਤੋਂ 400 ਬੰਦਾ ਫੋਨ ਬੰਦ ਕਰ ਲਗਾ ਬੰਦ ਉਹਨ ਕਿਰਪਾ ਕਰਕੇ ਸਾਇਲੈਂਟ ਤੇ ਲਾ ਲਿਓ ਸਾਇਲੈਂਟ ਲਾ ਲਿਓ ਜੀ ਸਰ ਉਹਦੇ ਪਿੱਛੇ ਬਹੁਤ ਵੱਡੀ ਟੀਮ ਹੈ ਆਮ ਤੌਰ ਤੇ ਜਦੋਂ ਤੁਸੀਂ ਫਿਲਮ ਦੇਖਦੇ ਹੋ ਜਦੋਂ ਉਹਦੇ ਚ ਨਾਂ ਦੀ ਤਖਤੀ ਚੱਲਦੀ ਹੈ ਤਾਂ ਕਈ ਵਾਰੀ ਅਸੀਂ ਉਹਨੂੰ ਅੱਗੇ ਕੱਢ ਦਿੰਦੇ ਆ ਜਾਂ ਅਸੀਂ ਕਰ ਲਈਏ ਗੱਲ ਜਾਂ ਫਿਰ ਜਦੋਂ ਫਿਲਮ ਖਤਮ ਹੋ ਜਾਂਦੀ ਹੈ ਅਸੀਂ ਉਹ ਨਾਂ ਕਰ ਪੜਦੇ ਹੀ ਨਹੀਂ ਸੋ ਜਦ ਕਿ ਉਹਨਾਂ ਦਾ ਹੀ ਜ਼ਿਆਦਾ ਯੋਗਦਾਨ ਹੁੰਦਾ ਹੈ ਜਿਨ੍ਹਾਂ ਨੇ ਇਫੈਕਟਸ ਕਰਨੇ ਆ ਜਿਨ੍ਹਾਂ ਨੇ ਪਿੱਛੇ ਸਾਊਂਡ ਡਿਜ਼ਾਈਨ ਕਰਨੇ ਆ ਜਿਨ੍ਹਾਂ ਨੇ ਡਾਲਬੀ ਡਿਜ਼ਾਈਨ ਕਰਨੇ ਆ ਉਹਨਾਂ ਦਾ ਬਹੁਤ ਯੋਗਦਾਨ ਰਿਹਾ ਸੋ ਇਹ ਸਾਰੇ ਮਿਲ ਕੇ ਇੱਕ ਫਿਲਮ ਬਣਾਉਂਦੇ ਆਂ ਕਈ ਵਾਰੀ ਬਹੁਤ ਅੱਛੀ ਅੱਛਾ ਚੱਲ ਇਹ ਵਰਤ ਲਈ ਨਹੀਂ ਨਹੀਂ ਲੋਡ ਨਹੀਂ ਲੋਡ ਨਹੀਂ ਗਿਰਨ ਤੋਂ ਸਰ ਰਹਿਣ ਤੋਂ ਰਹਿਣ ਤੋਂ ਮਾਈਕ ਦੀ ਲੋਡ ਨਹੀਂ ਸਰ ਲੋਡ ਲਈ ਬੋਲ ਰਿਹਾ ਠੀਕ ਹੈ ਸਰ ਕਈ ਵਾਰੀ ਕੀ ਹੁੰਦਾ ਇਹ ਸਮੇਲ ਹੈ ਕਈ ਵਾਰੀ ਕਹਾਣੀ ਬਹੁਤ ਅੱਛੀ ਹੁੰਦੀ ਹੈ ਪਰ ਉਹਦੇ ਪਾਤਰ ਉਹਦੇ ਨਾਲ ਮੇਲ ਨਹੀਂ ਖਾਂਦੇ ਇਸ ਕਰਕੇ ਕਈ ਵਾਰੀ ਫਿਲਮ ਰਹਿ ਜਾਂਦੀ ਹੈ ਕਈ ਵਾਰੀ ਪਾਤਰ ਬੜੇ ਅੱਛੇ ਹੁੰਦੇ ਆ ਡਾਇਰੈਕਸ਼ਨ ਡਿਪਾਰਟਮੈਂਟ ਕੰਮ ਨਹੀਂ ਕਰ ਪਉਂਦਾ ਫਿਰ ਵੀ ਰਹਿ ਜਾਂਦੀ ਹੈ ਫਿਲਮ ਨੂੰ ਤਿੰਨ ਹਿੱਸਿਆਂ ਚ ਵੰਡਦੇ ਆ ਮੇਰਾ ਨਿੱਜੀ ਜਿਹੜੀ ਰਾਏ ਆ ਪ੍ਰੋਡਕਸ਼ਨ ਹਾਊਸ ਡਾਇਰੈਕਸ਼ਨ ਡਿਪਾਰਟਮੈਂਟ ਤੇ ਸੰਗੀਤ ਡਿਪਾਰਟਮੈਂਟ ਇਹਨਾਂ ਤਿੰਨਾਂ ਨੂੰ ਰਲ ਕੇ ਫਿਰ ਇੱਕ ਫਿਲਮ ਬਣਦੀ ਹੈ ਤੂੰ ਇਹਦੇ ਚ ਹੀਰੋ ਦੀ ਉਹ ਨਹੀਂ ਮੈਂ ਕਦੇ ਵੀ ਮੰਨਦਾ ਅਹਿਮੀਤ ਬਾਕੀ ਸਾਰੇ ਡਿਪਾਰਟਮੈਂਟ ਇਕੱਠੇ ਹੋ ਕੇ ਜਦੋਂ ਰਲਦੇ ਆ ਫਿਰ ਇੱਕ ਚਿਹਰੇ ਨੂੰ ਅੱਗੇ ਕਰਦੇ ਆ ਇਸ ਤਰ੍ਹਾਂ ਫਿਰ ਇੱਕ ਫੇਲ ਮੜ ਜਾਂਦਾ ਸਰ ਲੋਕੇਸ਼ਨ ਬੜੀ ਅਲੱਗ ਤਰ੍ਹਾਂ ਦੀ ਹੈ ਕਾਫੀ ਕਿਵੇਂ ਚੂਜ਼ ਕੀਤਾ ਹੋਣਾ ਇਸ ਤਰ੍ਹਾਂ ਦਾ ਮਾਹੌਲ ਪੁਰਾਣਾ ਦਿਖਾਣਾ ਕਿਉਂਕਿ ਇਹ ਵੀ ਬੜਾ ਜ਼ਰੂਰੀ ਹੁੰਦੀ ਹੈ ਅਕਲ ਕਮਰਸ਼ੀਅਲਾਈਜ਼ ਬਹੁਤ ਹੋ ਚੁੱਕਾਗਾ ਇਹ ਤਾਂ ਜਿਹੜਾ ਸਾਡਾ ਪਹਿਲਾਂ ਪੰਜਾਬ ਦਾ ਖੇਤਾ ਸੀ ਸੰਗਰੂਰ ਤੋਂ ਪਾਰ ਬਰਾਤਨਸ ਕਾਲਚਪੂਆਦ ਪੰਜਾਬ ਦੇ ਅੱਧ ਨੂੰ ਬਹੁਤ ਕਹਿੰਦੇ ਹੁੰਦੇ ਸੀ ਬਾਅਦ ਚ ਫਿਰ ਇਹ ਖੇਤੇ ਬਦਲਦੇ ਗਏ ਜਿਵੇਂ ਜਿਵੇਂ ਸਾਡੇ ਪੰਜਾਬ ਵੰਡੇ ਗਏ ਉਦੋਂ ਆਮ ਜਿਹੜੇ ਪਿੰਡ ਹੁੰਦੇ ਸੀ ਵਰਾਨੀ ਹੁੰਦੀ ਸੀ ਕਿਉਂਕਿ ਜਿੱਥੇ ਨਹਿਰ ਦਾ ਪਾਣੀ ਜਾਂਦਾ ਸੀ ਉੱਥੇ ਫਸਲ ਤੇ ਹਰਿਆਲੀ ਹੁੰਦੀ ਸੀ ਜਿੱਥੇ ਪਾਣੀ ਨਹੀਂ ਜਾਂਦਾ ਸੀ ਉੱਥੇ ਤਕਰੀਬਨ ਵਰਾਨੀ ਹੁੰਦੀ ਸੀ ਜਾਂ ਫਿਰ ਹਰਿਆਲੀ ਕੁਸ਼ਕ ਜਗ੍ਹਾ ਹੁੰਦੀ ਸੀ ਜਿੱਥੇ ਕੋਈ ਬਹੁਤੇ ਪੈਸੇ ਵਾਲਾ ਉਦੋਂ ਪਹਿਲਾਂ-ਪਹਿਲਾਂ ਖੂਹ ਲਾ ਲੈਂਦਾ ਸੀ ਤੋਂ ਉਦੋਂ ਪਿੰਡ ਆਮ ਤੌਰ ਤੇ ਇੱਥੇ ਪਿੰਡਾਂ ਦੇ ਵਾਲੇ ਵਾਲੇ ਥੇ ਹੁੰਦੇ ਸੀ ਜਦੋਂ ਕੱਕਾ ਰੇਤਾ ਵੱਧ ਜਾਂਦਾ ਸੀ ਫਿਰ ਉਹਦਾ ਇੱਕ ਥੇਜ ਆ ਬਣਾ ਲੈਂਦੇ ਸੀ ਪੱਧਰੀ ਕਰਨ ਨੂੰ ਇਸ ਤਰ੍ਹਾਂ ਦੀ ਲੋਕੇਸ਼ਨ ਪੰਜਾਬ ਔਰ ਰਾਜਸਥਾਨ ਦੀ ਸਰਹੱਦ ਤੇ ਸਾਨੂੰ ਮਿਲ ਜਾਂਦੀ ਹੈ। ਬਬੂ ਜੀ ਜਿਸ ਤਰ੍ਹਾਂ ਕਿ ਰੀਅਲ ਸਟੋਰੀ ਵੀ ਆ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਲਿਆ। ਆ ਜਦੋਂ ਨਾ ਆਪਾਂ ਜ਼ਿੰਦਗੀ ਚ ਕੰਮ ਕਰਦੇ ਆਂ ਮੈਂ ਤਾਂ ਚਲੋ ਹਮੇਸ਼ਾ ਕਾਮੀ ਇਦਾਂ ਦਾ ਕਰਿਆ ਜਿਹੜਾ ਪੰਜਾਬ ਤੇ ਪੰਜਾਬੀ ਦੀ ਗੱਲ ਕਰੇ। ਔਰ ਜਿਹੜੇ ਜੋਸ਼ ਵਾਲੀਆਂ ਚੀਜ਼ਾਂ ਹੁੰਦੀਆਂ ਉਹਦੇ ਨਾਲ ਇੱਕ ਦੇਖੋ ਕੀ ਹੁੰਦਾ ਵਕਤ ਨੇ ਬੜੀਆਂ ਕਰਬਟਾਂ ਲੈਣੀਆਂ ਆਉਣ ਵਾਲੇ ਪੰਜਾ ਸਾਲਾਂ ਚ। ਪਹਿਲਾਂ ਦੁਨੀਆ 100 ਸਾਲ ਬਾਅਦ ਬਦਲਦੀ ਸੀ ਕਹਿੰਦੇ ਸੀ ਸਦੀ ਬਾਅਦ ਬਦਲੀਆ ਫਿਰ ਹੌਲੀ-ਹੌਲੀ 10 ਸਾਲ ਹੁਣ ਹੁਣ ਤਾਂ ਇਹ ਹਾਲ ਹੋ ਗਿਆ ਵੀ ਅੱਖ ਚਪਕਦੇ ਇੱਕ ਨਵੀਂ ਖੋਜ ਹੋ ਜਾਂਦੀ ਹੈ ਇਸ ਬਦਲ ਦੇ ਯੁੱਗ ਚ ਕਿਤਾਬ ਆਮ ਬੰਦਾ ਪੜਨੋਂ ਹਟ ਗਿਆ ਔਰ ਜਿਸ ਤਰ੍ਹਾਂ ਦੀ ਸਰਕਾਰ ਜਾਂ ਸ਼ਾਸਨ ਹੁੰਦਾ ਉਸੇ ਤਰ੍ਹਾਂ ਦੇ ਸਿਲੇਬਸ ਬਣਨ ਲੱਗੇ ਤੋਂ ਜਿਹੜੇ ਸਿਸਟਮ ਦੀ ਅੱਖ ਚ ਰੜਕਣ ਵਾਲੀਆਂ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਕੱਢ ਦਿੱਤਾ ਜਾਂਦਾ ਐਸੇ ਤਰ੍ਹਾਂ ਅੰਗਰੇਜ਼ੀ ਕਾਲ ਦੇ ਦੌਰਾਨ ਵੀ ਸਾਡੇ ਬਹੁਤੇ ਲੋਕ ਉਨੇ ਪੜੇ ਨਹੀਂ ਸੀ ਤੇ ਉਸ ਤਰ੍ਹਾਂ ਸੀ ਤੇ ਇਹ ਚੀਜ਼ਾਂ ਸਾਡੇ ਕੋਲ ਇਦਾਂ ਪੀੜੀ ਦਰ ਪੀੜੀ ਆ ਜਾਂਦੀਆਂ ਤੇ ਇਹਨਾਂ ਨੂੰ ਜੇ ਕੋਈ ਅੱਛੀ ਚੀਜ਼ ਅਸੀਂ ਸਿਰਮੇ ਦੇ ਜ਼ਰੀਏ ਦਿਖਾਉਣਾ ਹੈ ਤਾਂ ਉਹ ਇੱਕ ਦਸਤਾਵੇਜ਼ ਬਣ ਜਾਂਦਾ ਹੈ ਕੰਮ ਸੇ ਕੰਮ ਅਸੀਂ ਇੰਟਰਨੈਟ ਤੇ ਉਹਨੂੰ ਜਿਉਂਦਾ ਰੱਖ ਸਕਦੇ ਹਾਂ ਕਿਉਂਕਿ ਇੰਟਰਨੈਟ ਤੇ ਉਸ ਤਰ੍ਹਾਂ ਦੀ ਬੰਦਿਸ਼ ਨਹੀਂ ਉਹਨੂੰ ਕੋਈ ਸਿਸਟਮ ਜਾਂ ਸਰਕਾਰ ਨਹੀਂ ਰੋਕ ਸਕਦੀ ਉਹ ਅੰਤਰਰਾਸ਼ਟਰੀ ਹੈ ਸੋ ਇਸ ਕਰਕੇ ਇਸ ਤਰ੍ਹਾਂ ਦੇ ਦਸਤਾਵੇਜ਼ ਸਾਰਿਆਂ ਨੂੰ ਬਣਾਉਣੇ ਚਾਹੀਦੇ ਫਿਲਮ ਦੇ ਮੇਲੇ ਵੱਡੇ ਬਹੁਤ ਖਾਸ ਮਿੱਤਰ ਨੇ ਔਰ ਕਾਫੀ ਪਿਛਲੇ ਸਮੇਂ ਤੋਂ ਸੋਮਾਜਿਕ ਸੁਨੇਹਾ ਵੀ ਦਿੰਦੇ ਰਹੇ ਹੋ ਇਸ ਤਰ੍ਹਾਂ ਕਿਵੇਂ ਪਲਾਨ ਕੀਤਾ ਤੁਸੀਂ ਪਲਾਨ ਕੀਤੀ ਕਿ ਮੀਤੂ ਜਨਾ ਦਾ ਪਹਿਲੇ ਇਹ ਪ੍ਰੋਜੈਕਟ ਨਹੀਂ ਤਾਂ ਟੱਬਰ ਚ ਫਿੱਕ ਪਾਉਣ ਵਾਲੀ ਗੱਲ ਹੋ ਜੇਗੀ ਇੱਕੋ ਗੱਲ ਹੈ ਮੈਂ ਜੇ ਕੋਈ ਸੋਚੂਗਾ ਤਾਂ ਉਹ ਸੋਚੂਗਾ ਜੇ ਉਹ ਸੋਚਦਾ ਤਾਂ ਸਮਝ ਲਓ 100% ਜਾਰੀ ਹੈ ਜੀ ਨਹੀਂ ਅਸੀਂ ਆਪਸ ਵਿੱਚ ਕਈ ਵਾਰੀ ਕਿਸੇ ਜਦੋਂ ਕੋਈ ਮੁੱਦਾ ਆ ਜਾਂ ਕੋਈ ਗੱਲ ਹੁੰਦੀ ਹੈ ਉਹਦੇ ਤੇ ਲੰਬੀ ਗੋਸ਼ਟੀ ਵੀ ਹੁੰਦੀ ਹੈ ਕਈ ਵਾਰੀ ਦੋ ਦੋ ਤਿੰਨ ਘੰਟੇ ਕਿਸੇ ਵਿਸ਼ੇ ਤੇ ਵਹਿਸ ਵੀ ਹੁੰਦੀ ਹੈ ਪਰ ਕਾਗਜ਼ੀ ਤੌਰ ਤੇ ਜੇ ਤਬੇ ਤੋਂ ਉਹ ਵੱਡਾ ਭਰਾ ਹੈ ਤੇ ਇੱਕੋ ਚੀਜ਼ ਹੈ ਸਬਜੈਕਟ ਤਿੰਨ ਚਾਰ ਲਿਖੇ ਸੀ ਬਹੁਤ ਸੱਜਣ ਮੇਰੇ ਨਾਲ ਇਸ ਗੱਲ ਤੇ ਡਿਸਕਸ਼ਨ ਕਰਦੇ ਸੀ ਕਿ ਅਸੀਂ ਲੋਕ ਗਾਥਾ ਬਣਾਉਣੀ ਹੈ ਮੈਂ ਉਹਨਾਂ ਨੂੰ ਕਈ ਬੰਦਿਆਂ ਨੂੰ ਨਾਰਾਜ਼ ਕਰਿਆ ਇਸ ਕਰਕੇ ਜਿਹੜੇ ਡਾਇਰੈਕਸ਼ਨ ਚ ਹੈ ਮੈਂ ਉਹਨਾਂ ਨੂੰ ਕਿਹਾ ਸੀ ਵੀ ਕਿਉਂਕਿ ਪਤਾ ਨਹੀਂ ਮੇਰੀ ਆਦਤ ਹੈ ਐਸੇ ਕਰਕੇ ਮੈਂ ਕੱਟ ਫਿਲਮਾਂ ਕਰਦਾ ਮੈਂ ਜਦੋਂ ਕੋਈ ਬੰਦਾ ਮੈਨੂੰ ਕਈ ਪਿਛਲੇ ਕਈ ਸਾਲਾਂ ਤੋਂ ਕਹਾਣੀ ਕੋਈ ਸੁਣਾਉਂਦਾ ਤਾਂ ਮੈਂ ਇਹਨੂੰ ਕਹਿ ਦਿੰਨੇ ਆ ਤੇਰਾ ਤੇਰਾ ਜਨਰ ਹੈ ਨਹੀਂ ਤੂੰ ਇਸ ਤਰ੍ਹਾਂ ਦੀ ਫਿਲਮ ਨਹੀਂ ਬਣਾ ਸਕਦਾ ਤੂੰ ਕੋਈ ਹੋਰ ਤਰ੍ਹਾਂ ਦੀ ਫਿਲਮ ਬਣਾ ਲੈ ਜਿਹੜੀ ਮਿੱਠੀ ਜੀ ਹੋਵੇ ਆ ਜਾਂ ਫਿਰ ਕਾਮੇਡੀ ਹੋਵੇ ਐਸ ਤਰ੍ਹਾਂ ਦਾ ਜਿਹੜਾ ਵੀਰ ਰਸ ਵਾਲਾ ਕੰਮ ਹੈ ਨਾ ਇਹ ਬੜੇ ਘੱਟ ਬੰਦੇ ਕਰ ਸਕਦੇ ਔਰ ਮੈਂ ਪੰਜਾਬ ਚ ਓਪਨਲੀ ਕਹਿਣਾ ਇਹ ਕਿਉਂਕਿ ਆਮ ਤੌਰ ਤੇ ਕਲਾਕਾਰਾਂ ਦੀ ਪ੍ਰੋਬਲਮ ਹੁੰਦੀ ਹੈ ਉਹਨਾਂ ਨੂੰ ਤਾਂ ਸਾਰਿਆਂ ਨਾਲ ਕੰਮ ਕਰਨਾ ਹੁੰਦਾ ਜੇ ਉਹਨਾਂ ਦੀ ਫਿਲਮ ਹਿੱਟ ਹੋ ਜਾਂਦੀ ਹੈ ਫਿਰ ਉਹਨਾਂ ਕੋਲ ਜਦੋਂ ਆਪਸ਼ਨ ਆਉਨੇ ਫਿਰ ਉਹਨਾਂ ਨੇ ਡਰਾਮਾ ਮੇਰਾ ਬੜਾ ਕਲੀਅਰ ਫੰਡਾ ਕਿ ਇਸ ਤਰ੍ਹਾਂ ਦੀ ਫਿਲਮ ਪੰਜਾਬ ਚ ਅਮਤੋਜ ਤੋਂ ਬਿਹਤਰ ਕੋਈ ਨਹੀਂ ਬਣਾ ਸਕਦਾ। ਇਹੀ ਸਟੇਟਮੈਂਟ ਪਹਿਲਾਂ ਸੀ ਇਹੀ 10 ਸਾਲ ਬਾਅਦ ਹੋ ਗਈ। ਸੋ ਉਹ ਜਦੋਂ ਗੱਲ ਚੱਲੀ ਤਾਂ ਮੈਂ ਅਮਤੋਜ ਨੂੰ ਕਿਹਾ ਤੂੰ ਫਿਲਮ ਦਾ ਇਹ ਤੂੰ ਬਣਾਉਣੇ। ਇਹਨੂੰ ਕਹਿੰਦਾ ਆਪਾਂ ਕਰ ਲੰਨੇ ਆ ਜੀ ਵੀ ਆਪਾਂ ਜਦ ਤੱਕ ਸਾਰਾ ਗੜੀ ਤੇ ਵਰਕ ਕਰਦੇ ਆ। ਮੈਂ ਕਿਹਾ ਨਹੀਂ ਉਹ ਵੀ ਬਣਾ ਲਾਂਗੇ। ਇਹ ਫਿਲਮ ਤੂੰ ਹੀ ਬਣਾਏਗਾ। ਸੋ ਕਾ ਔਰ ਇਹ ਪੂਰੀ ਫਿਲਮ ਨੂੰ ਜਦੋਂ ਕਮਾਂਡ ਕਰਦੇ ਉਹ ਡਾਇਰੈਕਟਰ ਜਿਹੜਾ ਵਿੰਗ ਹੈ ਉਹਨਾਂ ਦੀ ਹੁੰਦੀ ਹੈ। ਮਾਨ ਸਰ ਡਾਇਰੈਕਸ਼ਨ ਦੇ ਹਿਸਾਬ ਨਾਲ ਫਿਰ ਉਹ ਸਾਡੇ ਸਾਰੇ ਸਿਸਟਮ ਅੱਗੇ ਚੱਲਦਾ ਗਾਣੇ ਬਣਦੇ ਆ ਫਿਲਮ ਚ ਕਾਸਟਿਮ ਹੁੰਦਾ ਆ ਆਰਟਵਰਕ ਹੁੰਦਾ ਆ ਸੈਟ ਲੱਗਦੇ ਆ ਸੋ ਕੁੱਲ ਮਿਲਾ ਕੇ ਇਹ ਸਾਰਾ ਜਿਹੜਾ ਇਹ ਇਹਦੀ ਜਿਹੜਾ ਫਰੰਟ ਫੇਸ ਹੁੰਦਾ ਉਹ ਡਾਇਰੈਕਸ਼ਨ ਡਿਪਾਰਟਮੈਂਟ ਹੁੰਦਾ ਔਰ ਸਾਨੂੰ ਇਹ ਫਾਇਦਾ ਮੈਨੂੰ ਨਿੱਜੀ ਤੌਰ ਤੇ ਕਿ ਅਸੀਂ ਸਾਡਾ ਪ੍ਰੇਮ ਆ ਔਰ ਇੱਕੋ ਕਬੀਲਾ ਸਾਡਾ ਸੋ ਮੇਰੇ ਲਈ ਕੋਈ ਔਖਾ ਨਹੀਂ ਹੁੰਦਾ ਇਹ ਇਸ ਤਰ੍ਹਾਂ ਦੇ ਜੇ ਕੋਈ ਫਿਲਮ ਕਦੇ ਭਾਵੇਂ ਇੱਕ ਚ ਵੀ ਬਣਾਵਾਂਗੇ ਤਾਂ ਮੇਰੇ ਲਈ ਬਹੁਤ ਸੌਖਾ ਆ ਮਾਨ ਸਰ ਜੇ ਫਿਲਮ ਦੇ ਟ੍ਰੇਲਰ ਨੂੰ ਵੇਖ ਕੇ ਕਈ ਦਾ ਜਿਉਨੇ ਮੋੜ ਤੋਂ ਬਾਅਦ ਸੁੱਚਾ ਸਰਮਾ ਇਤਿਹਾਸ ਰਚੰਜਾ ਦੇਖੋ ਸਰ ਮੈਨੂੰ ਆંકੜਿਆਂ ਦਾ ਨਹੀਂ ਪਤਾ ਤੇ ਨਾ ਮੈਂ ਕੋਈ ਕਿਸੇ ਚੀਜ਼ ਦਾ ਕੰਪੈਰੀਸ਼ਨ ਕਰਦਾ ਔਰ ਇਸ ਤਰ੍ਹਾਂ ਦਾ ਜਦੋਂ ਆਪਾਂ ਤਾਂ ਮੇਰੀ ਬੇਨਤੀ ਵੀ ਹੈ ਸਾਰੇ ਵੀਰਾਂ ਨੂੰ ਕਿ ਇਸ ਫਿਲਮ ਦੇ ਮਤਲਬਕ ਹੀ ਗੱਲ ਕਰੀ ਜਾਵੇ ਕਿਸੇ ਹੋਰ ਬਾਰੇ ਕਰਦੇ ਮੈਂ ਕਰਦਾ ਨਹੀਂ ਕਈ ਸਾਲ ਤੇ 15 ਸਾਲ ਪਹਿਲਾਂ ਕਰ ਲੈਣੀ ਸੀ ਇਦਾਂ ਨਹੀਂ ਸਾਰੇ ਸਭ ਦਾ ਆਪਣਾ ਆਪਣਾ ਵਿਜ਼ਨ ਹੈ ਔਰ ਮੇਰੀ ਪਹਿਲਾਂ ਮੈਂ ਤੁਹਾਨੂੰ ਸਟੇਟਮੈਂਟ ਦਿੱਤੀ ਹੈ ਸ਼ਾਇਦ ਤੁਸੀਂ ਉਹਦੇ ਨਾਲ ਸੈਟੀਸਫਾਈ ਨਹੀਂ ਹੋਏ ਕਿ ਇਸ ਤਰ੍ਹਾਂ ਦੀ ਫਿਲਮ ਤੋਂ ਈ ਤੋਂ ਬਿਹਤਰ ਕੋਈ ਬਣਾ ਹੀ ਨਹੀਂ ਸਕਦਾ ਇਹ ਗਾਰੰਟੀ ਹੈ ਔਰ ਮੈਨੂੰ ਉਮੀਦ ਹੈ ਕਿ ਜੋ ਰੰਗ ਤੁਸੀਂ ਚਾਹੁੰਦੇ ਹੋ ਔਰ ਜੋ ਜਿਸ ਜਿਸ وجہ ਨਾਲ ਇਹ ਫਿਲਮ ਬਣੇ ਕਿ ਦਾਦਾ ਤੇ ਪੋਤਾ ਇਕੱਠੇ ਵੇਖਣ ਜੇ ਉਹ ਵੇਖਦੇ ਆ ਫੇਰੇ ਸਫਲ ਫਿਲਮ ਮਾਨਸਾ ਪਿੰਡੂ ਚਿਹਰਾ ਦਿਖਾਇਆ ਗਿਆ ਕਿ ਇੱਕ ਜਨ ਇੱਕ ਜਨ ਮਾਨਸਾ ਪਿੰਡੂ ਚਿਹਰਾ ਦਿਖਾਇਆ ਗਿਆ ਇਸ ਵਿੱਚ ਗਲ ਚ ਕੈਂਠਾ ਚਾਦਰਾਂ ਕੁੜਤਾ ਤੇ ਹੱਥ ਤੇ ਗੰਡਾ ਸੀ ਕਿਵੇਂ ਦਾ ਲੱਗਾ ਪਿੰਡੂ ਚਿਹਰਾ ਨਹੀਂ ਮੈਂ ਤਾਂ ਨਿੱਜੀ ਤੌਰ ਤੇ ਇਹ ਹੀ ਕੱਪੜੇ ਪਾਉਣਾ ਹੁਣ ਤੁਹਾਨੂੰ ਕਮਾਲ ਦੀ ਗੱਲ ਦੱਸਦਾ ਮੈਂ ਪ੍ਰੋਬਲਮ ਇਹ ਹੈ ਵੀ ਮੈਂ ਨਾ ਥੋੜਾ ਜਿਆਦਾ ਲੇਟ ਲਤੀਫ ਕਈ ਚੀਜ਼ਾਂ ਚ ਹੋ ਜਾਂਦਾ ਅਸੀਂ ਤੁਰੇ ਤਾਂ ਉਧਰ ਨੂੰ ਸੀ ਫਿਰ ਬਟਿੰਡੇ ਲਾਇਆ ਮੈਨੂੰ ਇਹ ਫਿਰ ਇੱਧਰ ਨੂੰ ਲੈ ਆ ਪਿੰਨੂ ਇਹ ਦੱਸਦੇ ਨਹੀਂ ਪਹਿਲਾਂ ਚੱਲਦੇ ਚੱਲਦੇ ਉੱਥੇ ਚੱਲਦੇ ਤੂੰ ਅਸੀਂ ਤਾਂ ਉੱਥੋਂ ਕੱਪੜੇ ਪਾ ਕੇ ਤੁਰੇ ਸੀ ਸਾਡੇ ਮੇਰੇ ਕੋ ਤਾਂ ਕੱਪੜੇ ਨਹੀਂ ਸੀ ਪਾਉਣ। ਪ੍ਰੋਬਲਮ ਕੀ ਸੀ ਮੈਂ ਇਹਨਾਂ ਨੂੰ ਕੁਰਤੇ ਪਜਾਮੇ ਲੈਣ ਭੇਜਿਆ ਸੀ ਬਾਜ਼ਾਰ ਤੋਂ। ਇਹ ਬੜੇ ਤੰਗ ਲੈ। ਮਜਬੂਰੀ 'ਚ ਫਿਰ ਮੈਨੂੰ ਇਹ ਪਾਉਣੀ ਪਈ। ਇਹ ਬਰਸੋਂ ਵੀ ਪਾਈ ਸੀ ਤੇ ਅੱਜ ਵੀ ਪਾਈ। ਇਹ ਇਹ ਚੱਕਰ ਹੋ ਗਿਆ। ਉਹ ਅਸੀਂ ਪਿੰਡਾਂ ਆਲੇ ਸਾਡੇ ਲਈ ਕੋਈ ਔਖਾ ਨਹੀਂ। ਔਰ ਸਾਰੀ ਉਮਰ ਅਸੀਂ ਪਜਾਮਾ ਪਾਇਆ ਤੇ ਹੁਣ ਵੀ ਪਾਉਣਾ ਔਰ ਚਾਦਰਾਂ ਮੈਂ ਤਾਂ ਗਰਮੀ ਗਰਮੀ ਆਪ ਦੇ ਕੇ ਚਾਦਰ ਹੀ ਲਾ ਕੇ ਰੱਖਦਾ। ਔਰ ਪਰਨਾ ਜਦੋਂ ਮੈਂ ਗਾਉਣ ਲੱਗਾ ਸੀ ਉਦੋਂ ਹੀ ਮੇਰੇ ਦਿਮਾਗ ਸੀ ਕਿ ਪਰਨੇ ਵਾਲੇ ਬੰਦੇ ਹੀਰੋ ਚਾਹੀਦੇ। ਨਾ ਕਿ ਕੋਕ ਚਾਕਲੇਟੀ ਮਾਸਮ ਇਹਦਾ ਵੱਡਾ ਹੁੰਗਾਰਾ ਵੀ 20000 ਤੋਂ ਅਡਵਾਂਸ ਬੁਕਿੰਗ ਹੋ ਚੁੱਕੀ ਹੈ ਦੇਖੋ ਇਹ ਫਿਲਮ ਨੇ ਤੁਹਾਡੇ ਸਹਿਯੋਗ ਨਾਲ ਚੱਲਣਾ ਹੈ ਔਰ ਇਹ ਸਾਰੀਆਂ ਕੈਲਕੂਲੇਸ਼ਨਾਂ ਕੰਪਨੀ ਨੂੰ ਮਤਲਬ ਪਤਾ ਲੱਗਣ ਦਾ ਜਿਆਦਾ ਵਹਿਤਰਾ ਅਸੀਂ ਤਾਂ ਹੁਣ ਮਿੱਤਰਚਾਰੇ ਚ ਤੁਰੇ ਫਿਰਦੇ ਆ ਕਿ ਉਹਨਾਂ ਦਾ ਹੀ ਕੰਮ ਹੈ ਬਿਜ਼ਨਸ ਕੈਲਕੂਲੇਟ ਉਹਨਾਂ ਨੇ ਕਰਨਾ ਹੈ ਮੈਂ ਨਿੱਜੀ ਤੌਰ ਤੇ ਇਸ ਤਰ੍ਹਾਂ ਮਤਲਬ ਕੋਈ ਬਹੁਤੀ ਪੁੱਛਦਾ ਗਿਚਪਿਚੀ ਕਰਦਾ ਮੈਨੂੰ ਲੱਗਦਾ ਇਹ ਉਹਨਾਂ ਦਾ ਕੰਮ ਹੈ ਵਪਾਰ ਉਹਨਾਂ ਦਾ ਕਿਉਂਕਿ ਅਸੀਂ ਉਹਨਾਂ ਲਈ ਇੱਕ ਫਿਲਮ ਇਕੱਠੇ ਹੋ ਕੇ ਬਣਾਤੀ ਕੁਣਕ ਕਿ ਉਹ ਜਾਣਨ ਵਪਾਰ ਕੀ ਹੈ ਔਰ ਜੇ ਜੇ ਮੇਰੀ ਮੰਨਣਗੇ ਤਾਂ ਮੈਂ ਤਾਂ ਉਹਨਾਂ ਨੂੰ ਇਹੀ ਰਾਏ ਦਵਾਂਗਾ ਕਿ ਜਿੰਨੀ ਵੀ ਫਿਲਮ ਕਮਾਈ ਕਰਦੀ ਹੈ ਉਹ ਉਹ ਓਪਨ ਹੀ ਦੱਸਣ ਕਿਉਂਕਿ ਆਮ ਤੌਰ ਤੇ ਪ੍ਰੈਸ 'ਚ ਜਾਂ ਇੰਟਰਨੈਟ ਤੇ ਫੇਸਬੁੱਕ ਤੇ ਇੱਕ ਬਹੁਤ ਵੱਡੀ ਗੱਪ ਚੱਲਦੀ ਹੈ ਵੀ 50 ਕਰੋੜ ਕਮਾ ਗਈ 100 ਕਮਾ ਗਈ ਇਹ ਪਹਿਲਾਂ ਬੰਬੇ ਦਾ ਇੱਕ ਕਲੱਬ ਹੈ ਆ ਬੈਂਡਰਾ ਟੂ ਕੋਰਲਾ ਉਹਨੂੰ ਕਹਿੰਦੇ ਆ ਉਹਦੇ 'ਚ ਪੁਰਾਣੇ ਸਾਰੇ ਜਿਹੜੇ ਬੰਦੇ ਉਹਦੇ ਸ਼ਾਮਲ ਹੈ ਉਹ ਪਹਿਲੇ ਦਿਨ ਫਿਲਮ ਲੱਗਦੀ ਅਗਲੇ ਦਿਨ ਸਕਸੈਸ ਪਾਰਟੀ ਕਰਕੇ ਲਾ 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 ਕਰਾ ਦਿੰਦੇ ਆ। ਔਰ ਬਹੁਤ ਕੰਪਨੀਆਂ ਆਪ ਹੀ ਟਿਕਟਾਂ ਚੱਕ ਲੈਣੀਆਂ ਕਹਿ ਦਿੰਦੇ ਸੋਲਡ ਆਊਟ ਹੋ ਗਿਆ। ਤੋਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਕੋਈ ਇਸ ਤਰ੍ਹਾਂ ਦਾ ਡਰਾਮਾ ਨਾ ਕਰਨਾ। ਜੋ ਹਕੀਕਤ ਆ ਪਬਲਿਕ ਨੂੰ ਦੱਸੋ ਔਰ ਮਾਰਾ ਕਰੇ ਬਹੁਤ ਹੀ ਚੱਲੇ ਔਰ ਦਸਮਾ ਦਸਾਂ ਤੋਂ ਫਿਰ ਉਹ ਗਰੀਬਾਂ ਲਈ ਦੇਣ। ਨਹੀਂ ਦੇਣਗੇ ਫਿਰ ਅਸੀਂ ਅਗਲੀ ਫਿਲਮ ਰੋਕ ਲਾਂਗੇ ਕਿਤੇ ਹੋਰ ਕਰ ਲਾਂਗੇ ਮਕਨਾ ਸਾਹਿਬ ਤੁਹਾਡੇ ਨਾਮ ਨੇ ਸਾਡੇ ਜਿਹਰੇ ਦੇ ਨੇ ਜੀ ਹਾਂ ਬਈ ਮਕਨਾ ਮਕਨਾ ਇਹ ਤਾਂ ਫਿਰ ਉਹ ਹਿੰਦੀ ਰਾਜਕੁਮਾਰ ਵਾਲੀ ਗੱਲ ਹੋ ਗਈ ਕੀ ਨਾਮ ਹੈ ਤੁਹਾਡਾ ਮਕਨਾ ਕਿ ਪਕਨਾ ਮਾਸੂਰ ਜੀ ਦਾ ਰੋਲ ਅਦਾ ਕਰੇ ਤੁਹਾਡੀ ਫਿਲਮ ਦੇ ਵਿੱਚ ਕਿਹਦੇ ਕੀ ਮਾਹੌਲ ਰਿਹਾ ਕਿਦਾਂ ਦਾ ਰਿਹਾ ਜੀ ਜਿੱਥੇ ਬਾਬਾ ਜੀ ਉੱਥੇ ਸਾਰੇ ਰੰਗ ਤੇ ਇਹਨਾਂ ਦੇ ਛਤਰਛਾਇਆ ਚ ਬਹੁਤ ਕੁਝ ਸਿੱਖਿਆ ਬਹੁਤ ਕੁਝ ਅਮਿਤੋਜ ਮਾਨ ਪਾਜੀ ਸਾਰੀ ਸਾਡੀ ਟੀਮ ਬਹੁਤ ਹੀ ਰੰਗੀਲੀ ਟੀਮ ਸੀ ਜਿਵੇਂ ਤੁਹਾਨੂੰ ਕਿਸੇ ਵਿਆਹ ਦਾ ਚਾਹ ਹੁੰਦਾ ਨਾ ਜਦੋਂ ਆਪਣੇ ਕਿਸੇ ਦਾ ਵਿਆਹ ਹੋਵੇ ਤੇ ਕਿੰਨਾ ਭੱਜ-ਭੱਜ ਕੇ ਕੰਮ ਕਰੀਦਾ ਭੱਜ ਨੱਠ ਕੇ ਪਹਿਲਾਂ ਤੇ ਤੁਸੀਂ ਸ਼ਾਇਦ ਤੁਹਾਡੇ ਚੋ ਕਿਸੇ ਨੇ ਉਹ ਮੰਜੇ ਬਿਸਤਰੇ ਚੁੱਕੇ ਹੋਣ ਕਿ ਨਹੀਂ ਅੱਜ ਸ਼ਾਈ ਫੜ ਕੇ ਤੇ ਲਿਖਦੇ ਆਪ ਵੀ ਚਾਹ ਹੁੰਦਾ ਹੈ ਕਿਸੇ ਦੇ ਘਰ ਭੱਜੀ ਫਿਰ ਉਸੇ ਤਰ੍ਹਾਂ ਇਸ ਫਿਲਮ ਦਾ ਚਾਹ ਸੀ ਉਹੀ ਤਰ੍ਹਾਂ ਦਾ ਮਾਹੌਲ ਸੀ ਉਹੀ ਫੁਲਕਾਰੀਆਂ ਸੱਚ ਦੱਸੇ ਤਾਂ ਐਡ ਐਡ ਹੈ ਵੱਡੇ ਲੱਡੂ ਜਿਹੜੇ ਤੁਹਾਨੂੰ ਉਹ ਫਿਲਮ ਚ ਵੇਖਣਗੇ ਵੇਖਣ ਨੂੰ ਮਿਲਣਗੇ ਔਰ ਕਿੰਨਾ ਕੁਝ ਜਿਹੜਾ ਸਾਨੂੰ ਆਪਣਾ ਆਪ ਹੀ ਮੈਨੂੰ ਆ ਆ ਯਾਦ ਆ ਗਿਆ ਕਿ ਸਾਡੇ ਪਿਤਾ ਜੀ ਆਪਣੇ ਬਜ਼ੁਰਗਾਂ ਦੀਆਂ ਕਹਾਣੀਆਂ ਹੈ ਪਿਤਾ ਜੀ ਆਪਣੇ ਬਜ਼ੁਰਗਾਂ ਦੀਆਂ ਸਾਂਝੇ ਵੇਲੇ ਤੋਂ ਜਦੋਂ ਸਾਡਾ ਸਾਂਝਾ ਪੰਜਾਬ ਹੁੰਦਾ ਉਹਦੋਂ ਦੀਆਂ ਕਹਾਣੀਆਂ ਸੁਣਾਉਂਦੇ ਇਹੋ ਜਿਹਾ ਪੰਜਾਬ ਹੁੰਦਾ ਸੀ ਇਹੋ ਜਿਹਾ ਹੁੰਦਾ ਸੀ ਇੰਨੀ ਰੌਣਕ ਸਾਰੇ ਮਿਲਜੁਲ ਕੇ ਰਹਿੰਦੇ ਸੀ ਉਹ ਤੁਸੀਂ ਮਾਹੌਲ ਜਦੋਂ ਵੇਖੋਗੇ ਨਾ ਕਿਸ ਤਰ੍ਹਾਂ ਮਿਤੋਜੀ ਨੇ ਚਿੱਤਰਿਆ ਉਹ ਮਾਹੌਲ ਸਾਰੀਆਂ ਚੀਜ਼ਾਂ ਕੱਟੀਆਂ ਕੀਤੀਆਂ ਸਾਰੇ ਮਤਲਬ ਹਰ ਰੰਗ ਜਿਹੜਾ ਨਾ ਸਾਡੇ ਪੰਜਾਬ 'ਚ ਹੁੰਦਾ ਸੀ ਪੰਜਾਬ ਪਾਣੀ ਦੇ ਰੰਗ ਨਹੀਂ ਸੀ ਕੁਦਰਤ ਦਾ ਜਿਹੜਾ ਸੋਮਾ ਸੀ ਸਾਡਾ ਪੰਜਾਬ ਜਿਹਨੂੰ ਕਿ ਮਤਲਬ ਰਿਚਨੈਸ ਜਿਹੜੀ ਹੁੰਦੀ ਸੀ ਹਰ ਪੱਖੋਂ ਉਹਦੀ ਸੂਰਮਾ ਗਤੀ ਉਹਦੀ ਦੋਸਤੀ ਉਹਦੇ ਪਿਆਰ ਉਹਦੀਆਂ ਮੁਹੱਬਤਾਂ ਉਹਦੀਆਂ ਹੀਰਾਂ ਉਹ ਜੋ ਸਰੂ ਵਰਗੇ ਨੌਜੋਨ ਇਥੇ ਸਾਰੀ ਜਿਹੜੀ ਕਾਸਤ ਤੁਹਾਨੂੰ ਮਿਲੇਗੀ ਜਿਹੜੀ ਉਹ ਲਗਭਗ ਇਸੇ ਤਰੀਕੇ ਨਾਲ ਕੇਂਦਰਿਤ ਕੀਤੀ ਗਈ ਹੈ ਕਿ ਤੁਹਾਨੂੰ ਉਹੋ ਜਿਹਾ ਦਿਖਣ ਔਰ ਵੱਡੀ ਖਾਸ ਗੱਲ ਇਹ ਹੈ ਕਿ ਉਹ ਸਾਨੂੰ ਕਰਦੇ ਆ ਫਿਲਮ ਨਹੀਂ ਲੱਗੀ ਸਾਨੂੰ ਲੱਗਾ ਕਿ ਅਸੀਂ ਆਪਣੇ ਘਰ ਚ ਵਿਚਰ ਰਹੇ ਹਾਂ ਤੇ ਤੁਹਾਨੂੰ ਵੀ ਦੇਖ ਕੇ ਲੱਗੇਗਾ ਨਹੀਂ ਕਿ ਫਿਲਮ ਵੇਖ ਰਹੇ ਤੁਹਾਨੂੰ ਲੱਗੇਗਾ ਕਿ ਤੁਸੀਂ ਵੀ ਉਸ ਪਿੰਡ ਦੇ ਵਾਸੀ ਹੋ ਜਦ ਤੁਸੀਂ ਉਹ ਫਿਲਮ ਵੇਖੋਗੇ ਕੋਈ ਡਾਇਲੋਗ ਕੋਈ ਡਾਇਲੋਗ ਇਹ ਤਾਂ এজ ਵਾਲ ਸੁਆਦ ਵਾਲਾ ਨਹੀਂ ਪੈਣੇ ਕੋਈ ਮਰ ਗੱਲਾਂ ਕਰੀਏ ਮੈਂ ਤਾਂ ਮੈਂ ਦੇਖੋ ਮੈਂ ਤੁਹਾਨੂੰ ਬੇਨਤੀ ਇਹ ਕਰਦਾ ਵੀ ਕੀ ਹੁੰਦਾ ਨਾ ਮੈਂ ਅਸੀਂ ਕਿਉਂ ਨਿਕਲੇ ਐ ਵੈਸੇ ਤਾਂ ਜਿਹੜਾ ਕੰਮ ਕੰਪਨੀ ਨੇ ਕਰਨਾ ਸੀ ਮੈਂ ਵਾਰ-ਵਾਰ ਸਾਰ ਜਗ੍ਹਾ ਦੱਸਦਾ ਉਹ ਫੈਨਾਂ ਨੇ ਬਹੁਤ ਪਹਿਲਾਂ ਕਰਤਾ ਸੀ ਔਰ ਮੈਂ ਆਮ ਤੌਰ ਤੇ ਜਦੋਂ ਫਿਲਮ ਰਿਲੀਜ਼ ਹੁੰਦੀ ਹੈ ਨਾ ਉੱਥੇ ਕਈ ਤਰ੍ਹਾਂ ਦੀਆਂ ਚੀਜ਼ਾਂ ਹੱਤਕੰਢੇ ਵਰਤੇ ਜਾਂਦੇ ਆ ਉੱਥੇ ਇੱਕ ਮਾਰਕੀਟਿੰਗ ਟੀਮ ਹੁੰਦੀ ਹੈ ਫਿਰ ਉਹ ਇੰਟਰਨੈਟ ਤੋਂ ਕੁਝ ਚੀਜ਼ਾਂ ਕਰਦੀ ਹੈ ਜਿਹਦੇ ਚ ਪੋਡਕਾਸਟ ਹੁੰਦਾ ਉਹ ਫਿਰ ਦੇਖਦੇ ਆ ਵੀ ਇਹਦੇ ਥੱਲੇ 50k ਬੰਦਾ ਦੇਖਦਾ ਫਿਰ ਜਾ ਵਜਦੇ ਉਹਦੇ ਦਰਵਾਜੇ ਤੇ ਫਿਰ ਮੇਰਾ ਮੈਂ ਮੇਰੀ ਇਹ ਉਹਨਾਂ ਨਾਲ ਗੱਲ ਹੋਈ ਸੀ ਕਿ ਦੇਖੋ ਮੈਂ ਨਾ ਪ੍ਰੋਪਰ ਜਿਹੜੀ ਪ੍ਰੈਸ ਕਾਨਫਰੰਸ ਹੁੰਦੀ ਹੈ ਇਹ ਜ਼ਰੂਰੀ ਨਹੀਂ ਹੁੰਦਾ ਕਿ ਕਿਸੇ ਦੇ ਫਾਲੋਅਰ ਬਹੁਤ ਹੈ ਕਿ ਬਰੀ ਘੱਟ ਫਾਲੋਅਰ ਜਿਹਦੇ ਹੋਣ ਉਹ ਬਹੁਤ ਅਕਲਮੰਦ ਹੋ ਸਕਦਾ ਤਾਂ ਮੇਰਾ ਮੰਤਬ ਕਲੀਅਰ ਹੈ ਕਿ ਅਕਲਮੰਦ ਬੰਦਾ ਚਾਹੀਦਾ ਉਸ ਤਰ੍ਹਾਂ ਦੇ ਵੀਊ ਦੇ ਚੱਕਰ 'ਚ ਨਹੀਂ ਪੈਣਾ ਕਿਉਂਕਿ ਜੇ ਚੀਜ਼ ਚੰਗੀ ਆ ਨਾ ਤੁਹਾਨੂੰ ਕੌਨਫੀਡੈਂਸ ਹੈ ਫਿਰ ਤੁਸੀਂ ਡਾਇਰੈਕਟ ਤੁਹਾਡੇ ਵਿਚਾਲੇ ਉਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਣੀ ਚਾਹੀਦੀ ਕਿ ਤੁਸੀਂ ਸਟੂਡੀਓ 'ਚ ਬੈਠੋ ਫਿਰ ਉੱਤੇ ਇੱਕ ਪੇਪਰ ਤੇ ਸਕ੍ਰਿਪਟ ਤਿਆਰ ਕਰੀ ਜਾਵੇ ਫਿਰ ਉਹ ਉਹ ਸਵਾਲ ਉਹ ਤੁਹਾਨੂੰ ਕਹੇ ਇਹ ਪੁੱਛੋ ਜੀ ਉੱਥੇ ਜਿਹੜੀ ਸੈਲਫ ਪ੍ਰੇਜ਼ ਹੁੰਦੀ ਹੈ ਮੈਨੂੰ ਲੱਗਦਾ ਹੁੰਦਾ ਨਹੀਂ ਇਹ ਇਹ ਇੱਕ ਮਾਦੇਮ ਜਿਹੜਾ ਬੜਾ ਬੜੇ ਅਰਸੇ ਤੋਂ ਚੱਲਿਆ ਆ ਰਿਹਾ ਹੈ ਕਿ ਸਾਰੇ ਸੱਜਣ ਜੁੜੇ ਆਂ ਤੇ ਉੱਥੇ ਆਪਾਂ ਗੱਲਾਂ ਕਰੀਏ ਇੱਥੇ ਇਹ ਨਹੀਂ ਮੰਨੇ ਰੱਖਦਾ ਕਿ ਕਿਹਦੇ ਕਿੰਨੇ ਫੋਲੋਅਰ ਆਂ ਸੋ ਇਸ ਤਰ੍ਹਾਂ ਦੇ ਸ਼ੋਸ਼ੇ ਤੋਂ ਪਰਹੇਜ਼ ਹੀ ਕਰਿਆ ਮੈਂ ਚਾਹੁੰਨਾ ਕਿ ਤੁਸੀਂ ਪੜ੍ਹੇ ਲਿਖਿਓ ਕੀ ਪਤਾ ਮੈਨੂੰ ਕੋਈ ਗਾਣਾ ਮਿਲ ਜੇ ਮੈਂ ਤਾਂ ਤੁਹਾਡੇ ਨਾਲ ਗੱਲਾਂ ਕਰਦਾ ਹਾਂ ਹਾਂਜੀ ਗੁਰਪ੍ਰੀਤ ਜੀ ਕੀ ਕਹਿਣਾ ਚਾਹੋਗੇ ਤੁਸੀਂ ਵੀ ਇਸ ਫਿਲਮ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਤਾਂ ਸਾਡੀ ਸਾਰੀ ਟੀਮ ਦਾ ਮੈਂ ਧੰਨਵਾਦ ਵੀ ਕਰਦਾ ਹਾਂ ਅਮਿਤੋਸ਼ ਸਰ ਦਾ ਸਾਗਾ ਆਪਣਾ ਸਟੂਡੀਓਜ਼ ਦਾ ਔਰ ਮਾਨ ਸਾਹਿਬ ਨਾਲ ਕੰਮ ਕਰਕੇ ਇੰਨਾ ਜਿਆਦਾ ਚੰਗਾ ਲੱਗ ਰਿਹਾ ਅੱਜ ਵੀ ਇਹਨਾਂ ਤੇ ਅਸੀਂ ਸੱਜੇ ਖੱਬੇ ਬੈਠੇ ਹੋਏ ਹਾਂ ਔਰ ਸੈੱਟ ਦਾ ਜਿਹੜਾ ਮਾਹੌਲ ਸੀਗਾ ਉਹ ਵੀ ਇਸੇ ਤਰ੍ਹਾਂ ਦਾ ਸੀਗਾ ਕਿ ਅਸੀਂ ਵेशभूषा ਉਹਦਾਂ ਦੀ ਪਾ ਕੇ ਅਸੀਂ ਫਿਰਦੇ ਰਹਨਾ ਤੇ ਮਾਨ ਸਾਹਿਬ ਦਾ ਵੀ ਬੜਾ ਖੁੱਲਾ ਜਾ ਸੀਗਾ ਇਹਨਾਂ ਨੇ ਕੋਈ ਇਹ ਨਹੀਂ ਕੋਈ ਉੱਥੇ ਸਪੈਸ਼ਲ ਕੋਈ ਟ੍ਰੀਟਮੈਂਟ ਹੋਵੇ ਜਾਂ ਕੋਈ ਬੈਠਣ ਦਾ ਜਾਂ ਬਸ ਜਿੱਥੇ ਬੈਠ ਜਾਂਦੇ ਸੀਗੇ ਅਸੀਂ ਜਾ ਕੇ ਕਸ ਦੇ ਵਿੱਚ ਅਸੀਂ ਨਾਲ ਜਾ ਕੇ ਬੈਠ ਜਾਂਦੇ ਸੀ ਸੋਹਣਾ ਮਾਹੌਲ ਸੀਗਾ ਔਰ ਉਹੀ ਸੋਹਣਾ ਮਾਹੌਲ ਕੱਲ ਨੂੰ ਸਕਰੀਨਾਂ ਤੇ ਨਜ਼ਰ ਆਊਗਾ। ਮਾਟ ਇਹ ਤੇ ਸੁਚਾ-ਸੁਰ ਮਰਦੀ ਜੋ ਹੋ ਰਹੀ ਹੈ। ਹਾਂ ਲੱਭਦੀ ਹੈ ਫਾਇਦਾ ਹੋ ਗਿਆ। ਬੜਾ ਸੋਹਣੀ ਗੱਲ। ਮੇਰੇ ਸਾਡੇ ਚਾਹਣ ਵਾਲਿਆਂ ਤਾਂ ਫਾਇਦਾ ਹੋ ਗਿਆ। ਕਈ ਨੌਜਵਾਨ ਜਿਹੜੇ ਮਤਲਬ ਕੋਈ ਛੋਟੀ ਜੌਬ ਕਰਦੇ ਆ ਜਾਂ ਟ੍ਰੇਲੂ ਕੀਤਾ ਕਰਦਾ ਹੈ ਕਈ ਵਾਰੀ ਨਹੀਂ ਫੋਨ ਕਰਦਾ ਔਰ ਮੈਂ ਤਾਂ ਨਿੱਜੀ ਤੌਰ ਤੇ ਦੇਖੋ ਬੈਠਾ ਤਾਂ ਮੈਂ ਤੁਹਾਡੇ ਇਸ ਕੰਪਲੈਕਸ ਚ ਮਤਲਬ ਮੇਰੀ ਨੇਚਰ ਹੈ ਮੈਂ ਤੂੰ ਨਹੀਂ ਰਹਿ ਹੁੰਦਾ ਪਰ ਮੈਂ ਚਾਹੁੰਦਾ ਜਿਹੜੇ ਪੁਰਾਤਨ ਸਿਨਮੇ ਹਨ ਉਹ ਵੀ ਜੀਵਤ ਰਹਿਣ ਜਿਹੜੇ ਉਹ ਸਿੰਗਲ ਸਕਰੀਨ ਵਾਲੇ ਉਹਨਾਂ ਚ ਇੱਕ ਅਲੱਗ ਮਾਹੌਲ ਹੁੰਦਾ ਕਿਉਂਕਿ ਇਹਨਾਂ ਕੰਪਲੈਕਸ ਇਸ ਦਾ ਖਰਚਾ ਬਹੁਤ ਹੁੰਦਾ ਉਸ ਹਿਸਾਬ ਨਾਲ ਟਿਕਟਾਂ ਹੁੰਦੀਆਂ ਵੱਡੀਆਂ ਕੰਪਨੀਆਂ ਇਨਵੋਲ ਮੈਂ ਚਾਹੁੰਦਾ ਮੰਡੀਆਂ ਵੀ ਜਿਉਂਦੇ ਰਹਿਣ ਜੇ ਸਰਕਾਰ ਕੋਸ਼ਿਸ਼ ਕਰੇ ਕਿ ਆਮ ਛੋਟੇ ਸ਼ਹਿਰਾਂ ਚ ਉਸ ਤਰ੍ਹਾਂ ਦੇ ਲਾਇਸੈਂਸ ਦਿੱਤੇ ਜਾਣ ਜਿੱਤੇ 100 ਤੋਂ 200 ਦੀ ਕੈਪੈਸਿਟੀ ਹੋਵੇ ਤਾਂ ਕਿ ਉਹ ਕੋਸ਼ਿਸ਼ ਜੇ ਜੇ ਤੁਸੀਂ ਨਾ ਵੱਡੇ ਵੱਡੇ ਸ਼ਹਿਰਾਂ ਦੇ ਜਿਹੜਾ ਵੱਡਾ ਰੂਪ ਧਾਰ ਰਿਹਾ ਉਹਨੂੰ ਰੋਕਣਾ ਤਾਂ ਉਹਦੇ ਲਈ ਤੁਹਾਨੂੰ ਨਾ ਪਿੰਡਾਂ ਤੇ ਧਿਆਨ ਦੇਣਾ ਪਊਗਾ ਜਿਹੜੇ ਛੋਟੇ ਕਸਬੇ ਜਾਂ ਪਿੰਡ ਹੈ ਉੱਥੇ ਸਾਰੀਆਂ ਫੈਸਿਲਿਟੀਆਂ ਹੋਣ ਨਹੀਂ ਤਾਂ ਫਿਰ 5 ਸਾਲ ਬਾਅਦ ਤੁਸੀਂ ਦੇਖੋ ਜਿੱਦਾਂ ਹੁਣ ਜਾਮ ਲੱਗਣ ਲੱਗੇ ਇਹ ਓਵਰਕਰਾਊਡਡ ਹੋ ਜਾਣਗੇ ਸਿਟੀਜ਼ ਤੱਕੇ ਮੈਸੇਜ ਹੈ ਜੋ ਫਿਲਮ ਦੇ ਲਈ ਤੁਸੀਂ ਸਾਰਾ ਨੂੰ ਦੇ ਰਹੇ ਨਹੀਂ ਹੁਣ ਮੈਂ ਤੇ ਪੁੱਛੀ ਜਾਂਗੀ ਸਾਰੇ ਮੈਸੇਜ ਕੋਈ ਤੁਸੀਂ ਦੇ ਦੋ ਸਿਆ ਤੁਸੀਂ ਪ੍ਰੋਮੋ ਦੇਖਣ ਤੋਂ ਬਾਅਦ ਕੀ ਮੈਂ ਸੁਨਿਆ ਦਵਾਂਗੇ ਅਸੀਂ ਤੁਹਾਤੋਂ ਲੈਣਾ ਚਾਹੁੰਦੇ ਹਾਂ ਮੈਂ ਤੁਹਾਨੂੰ ਸਵਾਲਾਂ ਨੂੰ ਇਹਨਾਂ ਨੇ ਹੀ ਕਰ ਦਿੱਤੇ ਤੁਸੀਂ ਅਸੀਂ ਚਾਹੁੰਦੇ ਤੁਸੀਂ ਸਾਡੇ ਵੱਲੋਂ ਤੁਸੀਂ ਵੀ ਦੇਖੋ ਫਿਲਮ ਤਾਂ ਅਸੀਂ ਤਾਂ ਬਣਾਤੀ ਇਹ ਤਾਂ ਜਦੋਂ ਫਿਲਮ ਚੱਲ ਜਾਂਦੀ ਹੈ ਨਾ ਇਹ ਤਾਂ ਪ੍ਰਾਊਡਲੀ ਇਹ ਚੀਜ਼ਾਂ ਹੁੰਦੀਆਂ ਵੀ ਇੰਟਰਵਿਊ 'ਚ ਬੈਠ ਕੇ ਵੀ ਮੈਂ 100 ਕਰੋੜੀਆਂ ਮੈਂ 55 ਕਰੋੜੀਆਂ ਇਹ ਤਾਂ ਤੁਹਾਡੀ ਹੈ ਅਸੀਂ ਤਾਂ ਮਿਹਨਤ ਕਰਕੇ ਬੜਾਤੀ ਤੁਹਾਨੂੰ ਹੁਣ ਤੁਸੀਂ ਪ੍ਰੋਮੋ ਦੇਖਣ ਤੋਂ ਬਾਅਦ ਕੀ ਫੀਲ ਕਰਦੇ ਹੋ ਯੂ ਫੀਲ ਲਾਈਕ ਕਿ ਤੁਹਾਡੀ ਫਿਲਮ ਹੈ ਕਿੱਦਾਂ ਲੱਗ ਰਹੀ ਹੈ ਤੁਹਾਨੂੰ ਤੁਸੀਂ ਆਪਣਾ ਨਜ਼ਰੀਆ ਦੱਸੋ ਅਗਰ ਮੈਂ ਆਪਣਾ ਨਜ਼ਰੀਆ ਦੱਸੂਗੀ ਤੇ ਜਿਹੜੀ ਚੀਜ਼ ਅੱਜ ਤੱਕ ਲੋਕਾਂ ਦੇ ਸਾਹਮਣੇ ਨਹੀਂ ਲਿਆਂਦੀ ਗਈ ਜੇ ਉਸ ਚੀਜ਼ ਨੂੰ ਵਿਖਾਉਣ ਦੀ ਕੋਸ਼ਿਸ਼ ਕੀਤੀ ਹੋਗੀ ਨਾ ਤੇ ਫਿਰ ਸਾਡੇ ਵਾਸਤੇ ਬਹੁਤ ਵਧੀਆ ਕਿਹੜੀ ਚੀਜ਼ ਦੱਸੋ ਮਤਲਬ ਵਿਰਾਸਤ ਪੁਰਾਣੀਆਂ ਚੀਜ਼ਾਂ ਹਾਂ ਉਹ ਬਹੁਤ ਖੂਬਸੂਰਤੀ ਨਾਲ ਚਿਤਰਿਆ ਔਰ ਤੁਸੀਂ ਦੇਖੋਗੇ ਇਸ ਫਿਲਮ ਨੂੰ ਜਦੋਂ ਤੁਸੀਂ ਦੇਖੋਗੇ ਆਪ ਦੇ ਬੱਡ ਬਟੇਰੇ ਲੈ ਕੇ ਆਉਗੇ ਸ਼ਾਇਦ ਫਿਰ ਤੁਹਾਨੂੰ ਨਾਲ ਦੀ ਨਾਲ ਕੰਨ 'ਚ ਦੱਸਣਗੇ ਕਿ ਆਹ ਐ ਹੁੰਦਾ ਸੀ ਆਹ ਫੁਲਕਾਰੀ ਐ ਹੁੰਦੀ ਸੀ ਔਰ ਬਜ਼ੁਰਗ ਦੱਸਣਗੇ ਚਾਦਰੇ ਦੇ ਆਹ ਵਾਲ ਹੁੰਦੇ ਸੀ ਉਹ ਰੋ ਦੇ ਰੰਗਾਂ ਦਾ ਤੁਹਾਨੂੰ ਦੇਖ ਕੇ ਅੰਦਾਜ਼ਾ ਲੱਗੂ ਇੱਕ ਤੁਹਾਨੂੰ ਕਿਉਂਕਿ ਜਿਹੜੀ ਇਹਦੀ ਡਰੈੱਸ ਦਾ ਜਿਹੜਾ ਕੋਟ ਸੀ ਉਹ ਸਾਰਾ ਮਿੱਟੀ ਰੰਗ ਦੇ ਨੇੜੇ-ਨੇੜੇ ਰੰਗ ਰੱਖੀ ਹੋਈ ਸੀ ਬੜੇ ਗਾੜੇ ਰੰਗ ਆਮ ਤੌਰ ਤੇ ਜਦੋਂ ਅਸੀਂ ਤਿਆਰ ਹੁੰਨੇ ਆ ਸਾਡੇ ਪਰਾਤਰ ਜਮਾਨੇ ਦੇ ਬਜ਼ੁਰਗ ਉਹ ਫਿਰ ਆਮ ਤੌਰ ਤੇ ਸਾਦੇ ਕੱਪੜੇ ਪਾਉਂਦੇ ਸੀ ਪਰ ਜਦੋਂ ਕਿਤੇ ਜਾਂਦੇ ਸੀ ਫਿਰ ਗਾੜੇ ਰੰਗ ਉਦੋਂ ਉਠਵੇਂ ਰੰਗਾਂ ਦਾ ਸ਼ੌਕ ਸੀ ਉਸ ਤਰ੍ਹਾਂ ਦੀ ਇਹ ਪੂਰੀ ਤੁਹਾਨੂੰ ਇੱਕ ਜੀ ਇੱਕ ਮਿਕ ਲੱਗੂਗਾ ਸਾਰੇ ਕਿਰਦਾਰ ਤੇ ਉਹਨਾਂ ਦੀਆਂ ਵਰਦੀਆਂ ਤੇ ਉਹ ਤੁਹਾਨੂੰ ਉਹ ਜ਼ਮੀਨ ਨਾਲ ਜੁੜੇ ਲੱਗਣਗੇ ਰਾਈਟਰ ਬੈਠਣਾ ਰੋਹ ਸਾਹਿਬ ਦੀ ਹਾਂਜੀ ਹਾਂ ਜਰੂਰ ਜਰੂਰ ਇਹ ਜਿਹੜੀ ਕਹਾਣੀ ਔਰ ਇਹਦਾ ਸਟੋਰੀ ਸਕ੍ਰੀਨ ਪਲੇ ਅਨਜੋਲ ਬਾਦ ਨੇ ਅ ਕੀਤਾ ਉਹਨਾਂ ਦੀ ਵਸਾਈ ਰਿਸਰਚ ਹੈ ਮੈਂ ਤਾਂ ਉਹਨਾਂ ਦੇ ਨਾਲ ਜੁੜਿਆ ਜੀ ਸਪੋਰਟ ਹੀ ਕੀਤਾਗਾ ਸਾਰੇ ਇਹ ਜਿਹੜੀ ਕੇਂਦਰ ਚੱਲ ਜਾਈਗੀ ਇਹ ਦੋ ਜਮਾਨੀ ਦੇ ਚਾਈਆ ਫਿਲਮ ਬਾਰੇ ਜਿਹੜੀ ਰਿਸਰਚ ਹੈ ਉਹਨਾਂ ਦੀ ਪਕੜ ਹੈ ਕਿਉਂਕਿ ਇਦਾਂ ਇਦਾਂ ਪਾ ਲਈ ਉਹਨਾਂ ਨੇ ਕਿਹਾਗਾ ਕਿ ਸਿਰਫ ਨਾ ਬਣਾਉਣ ਦੀ ਦੇ ਕਿਸੇ ਦੇ ਸਮਰਥਾ ਹੈ ਤਾਂ no doubt ਉਹ ਸੱਚਾ ਟਾਈਮ ਗੁੱਡ ਬਾਹੀ ਗਿਆ ਪਹਿਲੇ ਉਹਨਾਂ ਨੇ کہانی ਵੀ ਬਣਾਈ ਐਕਚੁਅਲ ਜਿਹੜਾ ਪੁਰਾਣਾ ਪੰਜਾਬ ਹੈ ਜਿਹਨੂੰ ਦੇਖ ਕੇ ਅੱਜ ਕਿੰਨੇ ਲੋਕਾਂ ਨੇ ਕਾਪੀ ਕੀਤਾ ਹੈਗਾ ਤੇ ਵੱਡੇ ਵੱਡੇ ਸਟਾਰ ਬਣ ਕੇ ਰਾਈਟਰ ਵੀ ਹੋ ਗਏ ਉਹ ਐਕਚੁਅਲ ਦੇ ਵਿੱਚ ਹਾਣੀ ਬਲੋਂ ਤੋਂ ਉਹਨਾਂ ਨੇ ਇਹ ਸਬਤ ਕੀਤੀ ਤੇ ਉਹਨਾਂ ਦੇ ਨਾਲ ਜਦੋਂ ਅਸੀਂ ਜੁੜੇ ਹੋਏ ਸੀ ਸਾਡਾ ਇੱਕ ਤਰ੍ਹਾਂ ਕਿ ਤੇ ਮਕਸਦ ਇਹ ਰਹੀ ਸੀ ਕਿ ਇਹ ਇਤਿਹਾਸ ਦਾ ਉਹ ਚੈਪਟਰ ਹੈ ਜਿਸ ਤੇ ਸਾਨੂੰ ਮਾਣ ਹੈ ਕੋਈ ਚੈਪਟਰ ਦਾ ਇਤਿਹਾਸ ਦੀ ਘਟਨਾਵਾਂ ਹੋਣ ਗਿਆ ਨੇ ਜਿਸ ਤੇ ਤੁਸੀਂ ਮਾਣ ਕਰਦੇ ਹੋ ਜਿਹਦਾ ਨਾਮ ਹੀ ਸੱਚਾ ਸੂਰਮਾ ਹੋਵੇ ਤਾਂ ਉਹ ਸੂਰਮਤੀ ਉਹ ਸੂਰਮੇ ਬਾਰੇ ਕੰਮ ਉਹ ਦੇਖਣੇ ਚਾਹੀਦੇ ਹੈਗੇ ਦਾ ਰਾਈਟਿੰਗ ਦੇ ਬਕਤ 3A ਸੀਗਾ ਕਿ ਸਾਨੂੰ ਕਾਫੀ ਅਸੀਂ ਲੋਕਾਂ ਦੇ ਨਾਲ ਮਿਲੇ ਹਾਂ ਕਹਾਣੀ ਦੇ ਵਿੱਚ ਇੱਕ ਕਹਾਣੀ ਦਾ ਸਾਰਿਆਂ ਨੂੰ ਆਮ ਲੋਕਾਂ ਨੂੰ ਪਤਾ ਹੀ ਹੈ ਸੱਚਾ ਸੁਬਾਰੇ ਪਰ ਇਸ ਫਿਲਮ ਦੇ ਵਿੱਚ ਤੁਸੀਂ ਬਿਲਕੁਲ ਬਹੁਤ ਕੁਝ ਨਵਾਂ ਬੰਦ ਦੇਖੋਗੇ ਕਿ ਇਸ ਐਂਗਲ ਤੋਂ ਵੀ ਕਹਾਣੀ ਨੂੰ ਦਿਖਾਇਆ ਜਾ ਸਕਦਾ ਜੋ ਅਸਲਕ ਨਹੀਂ ਦਿਖਾਇਆ ਗਿਆ ਸੋ ਇਹ ਸਾਰੀਆਂ ਚੀਜ਼ਾਂ ਦੇ ਜਵਾਬ ਨੂੰ ਤੁਹਾਨੂੰ ਕੁਝ ਘੰਟੇ ਬਾਅਦ ਮਿਲ ਜਾਣਗੇ ਤੇ ਆਈ ਥਿੰਕ ਉਸ ਤੋਂ ਬਾਅਦ ਤੁਹਾਡਾ ਜਿਹੜਾ ਰਿਐਕਸ਼ਨ ਹੈ ਉਹ ਅਵੇਗਾ ਸਾਡਾ ਸਾਡਾ ਰਕਾਰਤ ਸੀਗਾ ਸੀ ਆਪਣੇ ਕੋਲੋਂ ਕਰਦਾ ਹੁਣ ਸਭ ਕੁਝ ਤੁਹਾਡੇ ਹੱਥ ਚ ਆ ਗਿਆ ਜੀ ਮਾਨ ਸਾਹਿਬ ਕਹਾਣੀ ਦੇ ਨਾਲਾ ਗਾਣੇ ਬੜੇ ਖੂਬ ਜਦੋਂ ਲਿਖਣਾ ਸ਼ੁਰੂ ਕਰਿਆ ਸੀ ਤਾਇਆ ਕਰਕੇ ਤੁਰੀ ਸੀ ਕਿ ਹਰ ਗੀਤ ਚੋਂ ਖੁਸ਼ਬੂ ਆਵੇ ਉਹਦੇ ਚ ਮੈਂ ਤੁਹਾਡੀ ਕਿਰਪਾ ਨਾਲ ਹਰ ਵਾਰ ਤੁਸੀਂ ਮੈਨੂੰ ਪਾਸ ਕਰਦੇ ਹੋ ਔਰ ਸੰਗੀਤ ਦਾ ਫਿਲਮ ਦੇ ਨਾਲ ਮਿਲ ਕੇ ਆਉਣਾ ਹੀ ਸੰਗੀਤ ਦਾ ਫਾਇਦਾ ਨਹੀਂ ਤਾਂ ਉਹ ਸੰਗੀਤ ਦਾ ਕੋਈ ਫਾਇਦਾ ਨਹੀਂ ਨਹੀਂ ਤਾਂ ਕੋਈ ਆਈਟਮ Song ਗਾਣ ਕੇ ਰਿਹਾ ਜਨੇ ਚੇ ਸਥਾਈ ਜਿਹੜੇ ਗਾਣੇ ਉਹ ਤਾਂ ਹੀ ਯਾਦ ਰਹਿੰਦੇ ਆ ਜਿਉ ਫਿਲਮ ਦਾ ਹਿੱਸਾ ਨਹੀਂ ਤਾਂ ਕੋਈ ਕਹਾਣੀ ਕਿ ਸੈਂਕੜੇ ਫਿਲਮਾਂ ਹੋਣੀਆਂ ਕੋਈ ਵੇਰ ਫਿਲਮ ਨਹੀਂ ਤੁਸੀਂ ਕਹੋਗੇ ਸੰਗੀਤ ਬਹੁਤ ਵਧੀਆ ਉਹ ਇਸੇ ਤਰ੍ਹਾਂ ਤੇ ਜਸ਼ਰਾਦ ਸਾਹਿਬ ਦਾ ਜਿਹੜਾ ਸਿਨੇਮਾ ਸੀ ਉਹ ਇਸੇ ਤਰ੍ਹਾਂ ਤੇ ਸੀ ਕਿ ਪਹਿਲਾਂ ਸੰਗੀਤ ਤੇ ਬੈਠਦੇ ਸੀ ਫਿਰ ਫਿਲਮ ਸ਼ੁਰੂ ਹੁੰਦੀ ਸੀ ਇਸੇ ਕਰਕੇ ਉਹਨਾਂ ਦੇ ਜਿਆਦਾ ਫਿਲਮਾਂ ਦੇ ਜਿਹੜੇ ਗਾਣੇ ਮੈਮਲੇ ਬੋਲਦੇ ਆ ਮਾਨ ਸਾਹਿਬ ਤੁਹਾਡੇ ਟ੍ਰੇਲਰ ਦੇ ਵਿੱਚ ਪੰਜਾਬ ਨੂੰ ਪੀ ਏ ਐਨ ਜੇ ਵੀ ਲਿਖਿਆ ਗਿਆ ਇਹ ਛੋਟੀ ਜਿਹੀ ਕਲੈਰੀਕਲ ਮਿਸਟੇਕ ਹੈ ਇਹ ਮੁੱਦਾ ਨਾ ਬਣਾ ਕੋਈ ਨਹੀਂ ਮੁੱਦਾ ਨਹੀਂ ਬਣਾ ਲੈ ਐਕਚੁਅਲ ਦੇ ਵਿੱਚ ਜੇ ਤੁਸੀਂ ਪੰਜਾਬ ਦੇਖੀ ਤਾਂ ਪੀ ਏ ਐਨ ਦੇ ਨਾਲ ਹੀ ਬਣਦਾ ਹੈ ਪੰਜਾਬ ਮੈਨੂੰ ਮੈਨੂੰ ਇਹ ਕਿਉਂਕਿ ਚਾਉਂਦੇ ਹੀ ਨਹੀਂ ਮਾਈ ਅੱਛਾ ਇਹ ਜਿਹੜੇ ਜਦੋਂ ਨਾ ਮੈਨੂੰ ਤਾਂ ਇਹਨਾਂ ਨੇ ਬਾਜ਼ਾਰ ਚ ਭਜਾਇਆ ਹੋਇਆ ਪਿਛਲੇ 5-10 ਦਿਨਾਂ ਦਾ ਮੈਂ ਤਾਂ ਤੁਸੀਂ ਯਕੀਨ ਮੰਨਿਓ ਮੈਂ ਇਹ ਫਿਲਮ ਚ ਕੰਮ ਜ਼ਰੂਰ ਕਰਿਆ ਮੈਂ ਇਹ ਉਦੋਂ ਦੇਖਣੀ ਹੈ ਜਦੋਂ ਤੁਸੀਂ ਇਹਨੂੰ ਪਾਸ ਕਰ ਦੋਗੇ ਔਰ ਮੈਂ ਪੂਰੀ ਫਿਲਮ ਚ ਕਿਸੇ ਵੀ ਫਿਲਮ ਚ ਬੈਠੇ ਤਾਂ ਪਰ ਇਹ ਕਿਉਂਕਿ ਆਪਾਂ ਇਹਦੇ ਮਤਲਬ ਇਕੱਠੇ ਹੋਏ ਆਂ ਆਮ ਤੌਰ ਤੇ ਜਦੋਂ ਡਾਇਰੈਕਟਰ ਸਾਹਿਬ ਲੈਨੇ ਆ ਸ਼ਾਟ ਉਸ ਤੋਂ ਬਾਅਦ ਕੁਝ ਵਕਤ ਹੁੰਦਾ ਕੈਮਰਾ ਸ਼ਿਫਟਿੰਗ ਦਾ ਕੋਈ ਸ਼ਾਟ ਬਦਲ ਲਈ ਤਾਂ ਮੋਸਟਲੀ ਆਰਟਿਸਟ ਮੋਸਟਲੀ ਜੀਤੇ ਚ ਗੁਰਪ੍ਰੀਤ ਵੀ ਸ਼ਾਮਿਲ ਹੈ ਵੀ ਮੜ ਜਪੇ ਚ ਕਰਕੇ ਦਿਖਾਇਓ ਵੀ ਮੈਂ ਕੀ ਕੀਤਾ ਅਜ ਤੱਕ ਮੈਂ ਆਪ ਦਾ ਕਦੇ ਸੀਨ ਨਹੀਂ ਦੇਖਿਆ ਕਿਉਂਕਿ ਮੈਨੂੰ ਪਤਾ ਹੈ ਜੇ ਡਾਇਰੈਕਟਰ ਨੂੰ ਪਸੰਦ ਆ ਤਾਂ ਗੱਲ ਖਤਮ ਹੈ ਔਰ ਇਹ ਫਿਲਮ ਵੀ ਮੈਂ ਜੋ ਤੁਸੀਂ ਪਾਸ ਕਰੋਗੇ ਤਾਂ ਦੇਖਣ ਜਾਊਂਗਾ ਪਾਸ ਤਾਂ ਲੋਕਾਂ ਨੇ 20000 ਅਡਵਾਂਸ ਬੁਕਿੰਗ ਕਰਕੇ ਕਰ ਨਹੀ ਉਹ ਜਿਹੜੀ ਆਪਾਂ ਸਾਊਥ ਵਾਲਾਂ ਦੀ ਜਿਹੜੀ ਉਹ ਉਹ ਮੜਕ ਭੰਡਣੀਆਂ ਨੇ ਆਪਣੇ ਸਹੀ ਗੱਲ ਹੈ ਦੇਖੋ ਆਪਾਂ ਗੁੱਲ ਸਿਰੇ ਦਾ ਲਾਉਣਾ ਬਸ ਆਪਣੀ ਹੀ ਜਿੱਤ ਹੈ ਜਦ ਤੱਕ ਲੱਗਦਾ ਨਹੀਂ ਅਸੀਂ ਐਂ ਕੰਮ ਕਰਨਾ ਦਿਨ ਰਾਤ ਨਾ ਮੇਰੇ ਲਈ ਨੀਂਦ ਹੈ ਨਾ ਚੈਨ ਘੰਟੇ ਦੋ ਮਿਲ ਜਾਣ ਸੌਣ ਨੂੰ ਕੰਮ ਹੀ ਕਰਾਂਗੇ ਔਰ ਚਾਰ ਪੰਜ ਸਾਲ ਮੈਂ ਨਹੀਂ ਕਰੀਆਂ ਫਿਲਮਾਂ ਕਿਉਂਕਿ ਸਾਨੂੰ ਅਨਿੱਜੀ ਤੌਰ ਤੇ ਸਮਝ ਨਹੀਂ ਸੀ ਆਉਂਦੀ ਮੈਨੂੰ ਸਤ ਮਾਨ ਸਾਹਿਬ ਤੇ ਮੈਂ ਗੱਲ ਪੂਰੀ ਕਰਨਾ ਮੈਂ ਕਾਲੀ ਨਾ ਕਰੋ ਕੋਈ ਫਿਰ ਇਹ ਫਿਲਮ ਨੂੰ ਚਾਰ ਸਾਲ ਲੱਗ ਗਏ ਤੇ ਉਹ ਕੋਈ ਵਿਚਾਰਕ મતਭੇਦ ਕਈ ਵਾਰੀ ਹੋ ਜਾਂਦਾ ਟੀਮਾਂ 'ਚ ਕਿਉਂਕਿ ਬਹੁਤ ਬੰਦੇ ਇਨਵੋਲਮੈਂਟ 'ਚ ਤਿੰਨ ਚਾਰ ਸੌ ਬੰਦਾ ਜੁੜਦਾ ਜਦੋਂ ਇਹ ਸਾਰਾ ਕੰਮ ਕੰਪਲੀਟ ਹੋ ਕੇ ਜਦੋਂ ਫਾਈਨਲ ਮਿਕਸਿੰਗ ਹੋਈ ਫਿਰ ਮੈਂ ਸਾਗ ਵਾਲਾ ਨੂੰ ਇਹਦਾ ਦਾ ਫੋਨ ਆਇਆ ਸ਼ਰਮਾ ਜੀ ਇਹ ਸਾਡੇ ਜਿਗਰੀ ਮਿੱਤਰ ਹੈ ਇਹ ਫਿਲਮ ਜੇ ਅੱਜ ਰਿਲੀਜ਼ ਹੋਈ ਹੈ ਨਾ ਇਹਦੇ ਚ ਤਿੰਨ ਚਾਰ ਬੰਦਿਆਂ ਦਾ ਬੜਾ ਅਹਿਮ ਯੋਗਦਾਨ ਹੈ ਜਿੱਦੇ ਚ ਮਨੀਸ਼ ਸ਼ਰਮਾ ਜੀ ਗੁਰਪ੍ਰੀਤ ਇਹ ਗੁਰੂ ਸਾਡਾ ਛੋਟਾ ਪਰ ਆ ਰੰਦਾਵਾ ਇਹਨਾਂ ਨੇ ਬਹੁਤ ਐਫਰਟ ਕਰਿਆ ਮੈਂ ਤਾਂ ਚਲੋ ਹਮੇਸ਼ਾ ਹੀ ਨਾਲ ਸੀ ਤਾਂ ਮੈਂ ਉਹਨੂੰ ਪੁੱਛਿਆ ਕਿਵੇਂ ਨਜ਼ਾਰਾ ਆ ਰਿਹਾ ਹੈ ਨਾ ਭਾਜੀ ਬਹੁਤ ਮਜ਼ਾ ਆ ਰਿਹਾ ਹੁਣ ਤਾਂ ਮੈਂ ਕਿਹਾ ਫਿਰ ਜੇ ਆਪਾਂ ਥੋੜੀਆਂ ਥੋੜੀਆਂ ਚੀਜ਼ਾਂ ਪਹਿਲਾਂ ਸੋਲਵ ਕਰ ਦਿੰਦੇ ਤਾਂ ਇਹਨਾਂ 4 ਸਾਲਾਂ ਚ ਆਪਾਂ ਆਪਣੇ ਚੌਣ ਵਾਲਾਂ ਨੇ ਤਿੰਨ ਫਿਲਮਾਂ ਹੋਰ ਬਣਾ ਦਿੰਦੇ। ਸੋ ਦਰਸਲ ਅਸੀਂ ਕਈ ਵਾਰੀ ਇਹ ਫਿਲਮ ਦਾ ਨਾ ਆਉਣਾ ਮਤਲਬ ਸਾਡਾ ਨੁਕਸਾਨ ਤਾਂ ਬਾਅਦ ਦੀਆਂ ਗੱਲਾਂ ਪਰ ਚੌਣ ਵਾਲਾਂ ਦਾ ਨੁਕਸਾਨ ਜ਼ਿਆਦਾ ਹੈ। ਔਰ achhi teamਾਂ ਕਦੇ-ਕਦੇ ਬਣਦੀਆਂ। ਇਹ ਚ ਕਲੀਅਰ ਨਹੀਂ। ਲੰਮਾ ਸਮਾਂ ਲੱਗਿਆ ਪਰ ਸਫਰ ਦਾ ਫਲ ਬੜਾ ਮਿੱਠਾ। ਮਹਾਰਾਜ ਨੇ ਮੇਰੇ ਕਰਨੀ ਹੈ। ਦੇਖੋ ਕਰਤੇ ਕਰੀਏ ਦਿਨ ਰਾਤ। ਗੱਪ ਤਾਂ ਮਾਰੀ ਨਹੀਂ ਕਦੇ ਨਾ ਸ਼ੋਸ਼ਾ ਛੱਡਿਆ। ਨਾ ਡਰਾਮਾ ਕਰਿਆ ਨਾ ਸਿੰਪਥੀ ਸੀ ਕਾਲਾ ਸਿਸਟਮ ਆਪਣਾ। ਕੰਮ ਬਹੁਤ ਵਧੀਆ ਕਰਦੇ ਮਿਹਨਤ ਨਾਲ ਕਰਦੇ ਔਰ ਮੈਨੂੰ ਲੱਗਦਾ ਤੁਸੀਂ ਪਰਵਾਨ ਕਰੋਗੇ 100% ਆਓ ਜੀ ਸਰ ਜਿਹੜੀ ਆਪਣੀ ਮੂਵੀ ਆ ਰਿਲੀਜ਼ ਹੋ ਤਾਂ ਪਹਿਲਾਂ ਹੀ ਪਾਸ ਹੋਈ ਆ ਅਸੀਂ ਸਭ ਦੁਆ ਕਰਦੇ ਆਂ ਰਿਲੀਜ਼ ਹੋ ਦਾ ਬਾਅਦ ਫਰਸਟ ਆਵੇ ਜੀ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਦੇਖੋ ਅਸੀਂ ਇਹੀ ਕੰਮ ਕਰੀ ਜਾਣਾ ਆਪਾਂ ਨੇ ਇਹੀ ਕੰਮ ਕਰਨਾ ਤੁਸੀਂ ਇਹਨੂੰ ਹਿੱਟ ਕਰੋਗੇ ਅਸੀਂ ਫਿਰ ਦੋ ਸ਼ੁਰੂ ਕਰ ਦਾਂਗੇ ਕਰਾਂਗੇ ਐਦਾਂ ਦੀਆਂ ਜਿਹੜੀਆਂ ਪੰਜਾਬ ਤੇ ਪੰਜਾਬੀ ਦੀ ਗੱਲ ਕਰਨ ਔਰ ਮੈਂ ਤੁਹਾਡੇ ਨਾਲ ਵਾਦਾ ਕਰਦਾ ਕਿ ਮੈਂ ਜ਼ਿੰਦਗੀ ਚ ਬਹੁਤ ਅੱਛੀਆਂ ਫਿਲਮਾਂ ਬਣਾਈਆਂ ਕੁਝ ਮਤਲਬ ਮਿੱਤਰਤਾ ਚ ਜਾਂ ਸਾਂਝ ਚ ਜਾਂ ਸਪਾਰਸ਼ਾਂ ਦੇ ਤੌਰ ਤੇ ਦੋ ਪ੍ਰੋਜੈਕਟ ਅਸੀਂ ਫਲੋਪ ਵੀ ਕਰੇ ਆ ਆ ਇੱਕ ਦੋ ਪੱਤਰਕਾਰ ਸੱਜਣ ਕੱਲ ਮੈਨੂੰ ਕਿਸੇ ਨੇ ਕਲਿੱਪ ਭੇਜਿਆ ਸੀ ਮੈਂ ਵੈਸੇ ਤਾਂ ਦੂਰ ਐ ਤੋਂ ਉਹ ਮੈਂ ਕਿਹਾ ਉਹ ਕਮਲਿਆ ਮੈਂ ਤਾਂ ਆਪ ਹੀ ਦੱਸਦਾ ਤੁਸੀਂ ਕਿਸੇ ਆਰਟਿਸਟ ਨੂੰ ਪੁੱਛੋ ਵੀ ਤੇਰੀਆਂ ਫੇਲ ਕਿੰਨੀਆਂ ਫਿਲਮਾਂ ਕਦੇ ਮੰਨੂਗਾ ਨਹੀਂ ਉਹ ਜੇ ਤੁਸੀਂ ਕਹੋਗੇ ਵੀ ਪੰਜਾਬ 'ਚ ਤਾਂ ਇੰਨਾ ਕਬਜ ਨੇ ਉਹ ਕੋਨੇ ਨੇ ਅਮਰੀਕਾ ਬਹੁਤ ਚੱਲੀ ਸੀ ਕਦੇ ਨਹੀਂ ਕਹੂੰਗਾ ਦੋ ਸੁਪਰ ਫਲॉप ਸੀ ਇੱਕ ਦੀ ਵਜ੍ਹਾ ਸੀ ਕਿ ਉਹਦਾ ਨਾਂ ਹੀ ਹਿਟਲਰ ਸੀ ਉਹਨੇ ਫੇਲ ਹੋਣਾ ਸੀ ਕਿਉਂਕਿ ਇਹ ਜਿਹੜੇ ਬਹੁਤੇ ਕਾਰਪੋਰੇਟ ਸੈਕਟਰ ਹੈ ਨਾ ਇਹ ਜਿਉਜ਼ ਦਾ ਉਹਨਾਂ ਨੂੰ ਮੈਨੂੰ ਤਾਂ ਪਤਾ ਨਹੀਂ ਸੀ ਵੀ ਐਡਾ ਵੱਡਾ ਇਸ ਨਾਂ ਤੋਂ ਪ੍ਰੋਬਲਮ ਸਾਨੂੰ ਸਿਨੇਮੇ ਨਹੀਂ ਮਿਲੇ ਬਿਜ਼ਨਸ ਨਹੀਂ ਕਰ ਪਾਈ ਸੋ ਇਸ ਕਰਕੇ ਜਿਹੜੀ ਚੀਜ਼ ਬੰਜਾਰਾ ਮੈਂ ਆਪ ਹੀ ਕ੍ਰਿਟੀਕਲ ਅਕਲੇਮਡ ਮੂਵੀ ਹੋ ਸਕਦੀ ਹੈ ਪੈਸੇ ਵੀ ਪੂਰੇ ਕਰਕੇ ਹੋਣੀ ਹੈ ਬਟ ਮੈਂ ਨਹੀਂ ਉਹਨੂੰ ਮੰਨਦਾ ਸਫਲ ਫਿਲਮ ਕਿਉਂਕਿ ਡਾਇਰੈਕਸ਼ਨ ਡਿਪਾਰਟਮੈਂਟ ਪੱਖੋਂ ਉਹ ਨਲਾਇਕ ਸੀ ਸਾਡੀ ਫਿਲਮ ਸੋ ਇਸ ਕਰਕੇ ਮੈਂ ਤਾਂ ਆਪ ਹੀ ਐਡਮਿਟ ਕਰਦਾ ਕਿ ਜਿਹੜੀ ਚੀਜ਼ ਫੇਲ ਆ ਫੇਲ ਹੀ ਮੰਨਦਾ ਔਰ ਭਵਿੱਖ 'ਚ ਅਸੀਂ ਕੋਸ਼ਿਸ਼ ਕਰਾਂਗੇ ਕਿ ਮੈਂ ਨਿੱਜੀ ਤੌਰ ਤੇ ਕੋਈ ਇਸ ਤਰ੍ਹਾਂ ਦੀ ਫਿਲਮ ਬਣਾਉਂਗਾ ਜਿਹਦੇ 'ਚ ਸਾਰ ਸਾਰੀ ਫਿਲਮ 'ਚ ਹਾ ਹੀ ਚੱਲੀ ਜਾਵੇ ਫਿਲਮ ਦਾ ਮਤਲਬ ਫਿਲਮ ਹੋਵੇ ਬੰਦਿਆਂ ਦੀ ਫਿਲਮ ਹੋਵੇ ਜਿਹਦੇ 'ਚ ਕੋਈ ਸਾਡੇ ਪੰਜਾਬ ਤੇ ਪੰਜਾਬੀ ਦੀ ਕੋਈ ਜ਼ਰੂਰਤ ਦੀ ਗੱਲ ਹੋਵੇ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਨਾਲ ਬੜਾ ਬੜੀ ਸਾਥ ਜੀਏ ਤੁਹਾਡੀ ਸਰ ਮੇਰੀ ਲਾਈਨ ਹੋਰ ਮੈਂ ਕੋਲ ਪੰਜਾਬੀ ਇੰਡਸਟਰੀ ਨੂੰ ਅੱਗੇ ਲੈ ਕੇ ਆਉਣ ਦੀ ਆ ਅੱਗੇ ਵਧਾਉਣ ਦੀ ਕਦੀ ਜ਼ਿਕਰ ਹੋਇਆ ਸਰ ਤੁਸੀਂ ਮੈਨੂੰ ਇਹ ਦੱਸੋ ਵੀ ਮੈਂ ਮੈਂ ਜਦੋਂ ਗਾਉਣ ਲੱਗਿਆ ਸੀ ਉਦੋਂ ਅਕਾਲੀ ਗਵਰਨਮੈਂਟ ਸੀ ਉਹਨਾਂ ਚ ਇਹ ਸਾਰੇ ਮੇਰੇ ਨਿੱਜੀ ਸੱਜਣ ਸੀ 5 ਸਾਲ ਉਹ ਕਹਿ ਦੇਣ ਵੀ ਮੈਂ ਉਹਨਾਂ ਨੂੰ ਮਿਲਿਆ ਕਿਸੇ ਕੰਮ ਲਈ ਫਿਰ ਜਦੋਂ ਕਾਂਗਰਸ ਨਹੀਂ ਕਰ ਲੈਣ ਦੇ ਗੱਲ ਫਿਰ ਬੰਦੇ ਨੂੰ ਐ ਲੱਗਦਾ ਵੀ ਮੈਂ ਗਲਤ ਆਰਮਾਨ ਨਾ ਵਿਚ ਰਿਹਾ ਜੇ ਮੈਨੂੰ ਤਾਂ ਵੀ ਫਰਕ ਨਹੀਂ ਪੈਂਦਾ ਫਿਰ ਜਦੋਂ ਉਹਨਾਂ ਦੀ ਚੜ੍ਹਤ ਸੀ ਵੀ ਦੂਜੀ ਆਪੋਜੀਸ਼ਨ ਸੀ ਉਹ ਸਾਡੇ ਪਿੰਡ ਸਪੈਸ਼ਲ ਆਏ ਕਿਉਂਕਿ ਉਹ ਪੈਰ ਨਹੀਂ ਸੀ ਲੱਗ ਰਹੇ ਤੇ ਇਹ ਸਾਰੇ ਚੰਨੀ ਉਰੀ ਸਾਰੇ ਸਾਡੇ ਨਿੱਜੀ ਸੱਜਣ ਸੀ ਉਹ ਕਹਿੰਦੇ ਵੀ ਜੇ ਟੂਰਨਾਮੈਂਟ ਚੱਲੇ ਜਾਓ ਉੱਥੇ ਵੱਲੇ ਵੱਲੇ ਬਹੁਤ ਹੋਗੇ ਇਹ ਕੈਪਟਨ ਸਾਹਿਬ ਉਦੋਂ ਮੈਨੂੰ ਲੱਗਦੀ ਸ਼ਾਇਦ ਜਾਂਦੇ ਨਹੀਂ ਸੀ ਕਿਤੇ ਪਹਿਲੀ ਵਾਰੀ ਸਾਡੇ ਪਿੰਡ ਆ ਕੇ ਤਿੰਨ ਘੰਟੇ ਬੈਠ ਰਹੇ ਮੈਂ ਉਹਨਾਂ ਕੋਲ ਵੀ ਨਹੀਂ ਕਦੇ ਗਿਆ ਮੇਰਾ ਨਰੋਲ ਕਮ 뮤직 ਨਾਲ ਰਿਲੇਟਡ ਹੈ ਔਰ ਨਾ ਮੈਨੂੰ ਸਿਆਸਤ ਆਉਂਦੀ ਹੈ ਨਾ ਮੈਂ ਆਪਦੇ ਨਿੱਜੀ ਕੰਮ ਲਈ ਕਦੇ ਕਿਸੇ ਨੂੰ ਫੋਨ ਕਰਿਆ ਤੁਸੀਂ ਕਦੇ ਵੀ ਦੇਖੋਗੇ ਕਦੇ ਵੀ ਸ਼ਾਮਲ ਲਿਆਉਂਗਾ ਮੈਂ ਸਿਆਸਤ ਚ ਜੇ ਹੋਊਗਾ ਫੇ ਤੁਹਾਨੂੰ ਪਤਾ ਲੱਗ ਜੂ ਪਰ ਅਜੇ ਮੇਰਾ ਕੋਈ ਵਿਚਾਰ ਨਹੀਂ ਮੇਰਾ ਕੰਮ ਹੈ ਕਿ ਮੈਨੂੰ ਨੇਚਰ ਨੇ ਡਿਊਟੀ ਮਦਰ ਨੇ ਲਾਈ ਹੈ ਕਿ ਮੈਂ ਲਿਖ ਕੇ ਗਾ ਸਕਦਾ ਔਰ ਗਾ ਕੇ ਹਕੂਕ ਦੀ ਗੱਲ ਕਰ ਸਕਦਾ ਮੇਸਮੇਰਾ ਇਹੀ ਫਲਸਫਾ ਤੇ ਇਹੀ ਕੰਮ ਹੈ। ਦੋ ਬੋਲ ਸੁਣਾ ਦਿਓ। ਨਹੀਂ ਨਹੀਂ ਆ ਤੁਸੀਂ ਨੇ ਕੋਈ ਇੱਕ ਪਾਇਸਾ ਕੋਈ ਪੰਜਾਬ ਦੀ ਗੱਲ ਕਰ ਰਹੇ ਸੀ ਨਾ ਜੀ। ਉਹ ਮੈਂ ਤੁਹਾਨੂੰ ਕਲੀਅਰ ਕਰਨਾ ਚਾਹਣਾ। ਜਿਸ ਰਾਜਪਾ ਪੀਯੂ ਐਨ ਲਿਖਦੇ ਆ ਤਾਂ ਪਪੀਏ ਐਨ ਤੋਂ ਸ਼ੁਰੂਆਤ ਕਰੀਏ। ਕਰੀਏ। ਜੀ ਜੀ ਜੀ। ਕੋਈ ਨਹੀਂ ਅਸੀਂ ਆਪਦੇ ਘਰ ਤੇ ਲਿਖਾ ਦਾਂਗੇ ਪੱਕਾ ਹੀ ਜਾ ਕੇ। ਵਾਦਾ ਰਿਹਾ ਬੇਸ਼ਕੁਰੇ ਦਾ। ਮਾਨ ਸਾਹਿਬ ਜਿਸ ਤਰ੍ਹਾਂ ਵੀ ਤੁਸੀਂ ਸਾਊਥ ਦੇ ਸਿਨੇਮਾ ਦੀ ਗੱਲ ਕੀਤੀ। ਜੀ ਜੀ। ਉਸੇ ਤਰ੍ਹਾਂ ਕੀ ਆਪਾਂ ਪੰਜਾਬ ਦੇ ਸਿਨੇਮੇ ਨੂੰ ਜਿਸ ਤਰ੍ਹਾਂ ਸਾਊਥ ਦਾ ਸਿਨੇਮਾ ਆਪਣਾ ਕਲਚਰ ਪ੍ਰਮੋਟ ਕਰਦਾ। ਤੇ ਅਸੀਂ ਇਸ ਤੋਂ ਇਲਾਵਾ ਵੀ ਕੋਈ ਹੋਰ ਕਲਚਰਲ ਐਕਟੀਵਿਟੀ ਨੂੰ ਪ੍ਰਮੋਟ ਕਰਨ ਦੀ ਫਿਲਮਾਂ ਅੱਗੇ ਲਿਆਵਾਂਗੇ। ਇਹ ਇਹ ਨਾ ਡਿਪੈਂਡ ਕਰਦਾ ਜੀ ਜਦੋਂ ਆਪਾਂ ਮਿਲ ਬੈਠ ਕੇ ਸਬਜੈਕਟ ਫਾਈਨਲ ਕਰਦੇ ਆਂ। ਸਬਜੈਕਟ ਕਿਸ ਤਰ੍ਹਾਂ ਦਾ? ਫਿਲਮ ਇੱਕ ਕਲਪਨਾ ਹੈ ਜਾਂ ਇੱਕ ਰੀਅਲ ਸਟੋਰੀ ਹੈ। ਪਰ 2 ਘੰਟੇ ਲਈ ਉਸ ਕਲਪਨਾ ਦੀ ਜਿਹੜੀ ਉਡਾਨ ਹੈ ਉਹ ਤੁਹਾਡੇ ਤੱਕ ਲੈ ਕੇ ਆਉਣੇ ਔਰ ਤੁਹਾਨੂੰ ਬਿਠਾ ਕੇ ਮਨੋਰੰਜਨ ਕਰਨਾ। ਇਹ ਇਹ ਡਿਪੈਂਡ ਕਰਦਾ ਕਿ ਪੂਰੀ ਟੀਮ ਕਿਸ ਤਰ੍ਹਾਂ ਦਾ ਡਿਸੀਜਨ ਲੈਂਦੀ ਹੈ। ਸੁਚਾ ਸੂਰਮਾ ਸਾਹਿਬ ਦੀ ਜਿਹੜੀ ਗਾਥਾ ਹੈ ਇਹ ਇਹਦੀ ਰਿਸਰਚ ਬਹੁਤ ਲੰਬੀ ਚੌੜੀ ਕਰਕੇ ਤਾਂ ਕਿ ਬਰੀਕੀ ਨਾਲ ਹਰ ਚੀਜ਼ ਤੁਹਾਨੂੰ ਦਿਖਾ ਸਕੀ ਬਟ ਕਈ ਚੀਜ਼ਾਂ ਵਰਬਲੀ ਮਿਲ ਤਾਂ ਜਾਂਦੀਆਂ ਉਹਨਾਂ ਦਾ ਕੋਈ ਸੰਕੇਤਕ ਵੀ ਨਹੀਂ ਮਿਲਦਾ ਜੀ ਕੁਝ ਵੀ ਨਹੀਂ ਮਿਲਦਾ ਉਹ ਫਿਰ ਬਹੁਤ ਛੋਟੀ ਹੋ ਜਾਂਦੀ ਹੈ ਉਹਦੇ 'ਚ ਫਿਰ ਕਲਪਨਾ ਕਰਨੀ ਫਿਰ ਔਖਾ ਕਲੀਸ਼ਾ ਔਖਾ ਹੋ ਜਾਂਦਾ ਨਹੀਂ ਜਿਸ ਤਰ੍ਹਾਂ ਕਿ ਅੱਜਕੱਲ ਦਾ ਯੂਥ ਜਿਹੜਾ ਹੈ ਉਹ ਫਿਲਮਾਂ ਤੋਂ ਸਿੱਧ ਲੈਂਦਾ ਤੇ ਯਾਨੀ ਕਿ ਅਸੀਂ ਫਿਲਮਾਂ ਦੇ ਰਾਹੀਂ ਯੂਥ ਨੂੰ ਕੋਈ ਐਸਾ ਸੰਦੇਸ਼ ਦਈਏ ਜਿਹੜਾ ਅਸੀਂ ਆਪਣਾ ਪੁਰਾਤਨ ਜਿਹੜੀ ਵਿਰਾਸਤ ਹੈ ਉਸ ਨੂੰ ਕਾਇਮ ਰੱਖਣਾ ਦੇਖੋ ਹਰ ਹਰ ਫਿਲਮ ਦਾ ਸਬਜੈਕਟ ਦੇ ਹਿਸਾਬ ਨਾਲ ਹੀ ਹੈ ਦੇਖੋ ਇੱਕ ਚੀਜ਼ ਤਾਂ ਦਿਮਾਗ 'ਚ ਪਾ ਲਓ ਹਰ ਗੀਤ ਜਾਂ ਹਰ ਫਿਲਮ ਅ ਮੈਸੇਜ ਨਹੀਂ ਦਿਆ ਕਰਦੀ ਜਿੱਦਾਂ ਹੁਣ ਤੁਸੀਂ ਪ੍ਰੈਸ ਵਾਲਿਆਂ ਖਬਰਾਂ ਲਾਉਂਦੇ ਤੁਹਾਡੀ ਹਰ ਖਬਰ ਕੋਈ ਮਤਲਬ ਮੈਸੇਜ ਥੋੜੀ ਦਿੰਦੀ ਹੈ ਕਈ ਵਾਰੀ ਤੁਸੀਂ ਦੂਜੀ ਵੀ ਲਾ ਦਨੇ ਚੱਕ ਲੋ ਧਰ ਲੋ ਬਿਲਕੁਲ ਕਈ ਵਾਰੀ ਹੈਡਿੰਗ ਕੋ ਹੋਰ ਹੁੰਦਾ ਥੱਲੇ ਕੁਝ ਹੋ ਰਿਹਾ ਹੁੰਦਾ ਐਦਾ ਬਾਲ ਪਟਾਈ ਤੁਹਾਡੇ ਚੱਕਰ ਚ ਵੀ ਕਈ ਹੋ ਜਾਂਦੇ ਆ ਫੋਨ ਦੀ ਇੱਕ ਦੂਜੇ ਲਾ ਲੰਦੇ ਹੈ ਨਾ ਐਦਾ ਬਾਲ ਡਿਪੈਂਡ ਕਰਦਾ ਜਿੱਦਾਂ ਹੁਣ ਇਹ ਕਹਾਣੀ ਹੈ ਇਹਦਾ ਵਿਸ਼ਾ ਯਾਰੀ ਦੋਸਤੀ ਹੈ ਔਰ ਇਨਸਾਨੀ ਰਿਸ਼ਤੇ ਹਨ ਉਹ ਇਹਦਾ ਬੇਸਿਕਲੀ ਦੇਖੋ ਤੁਸੀਂ ਇੱਕ ਪੂਰੀ ਕਿਤਾਬ ਪੜਦੇ ਹੋ ਕੀ ਉਹ ਜਿਹੜੀ ਕਿਤਾਬ ਸਾਰੇ ਉਹ ਬੰਦੇ ਪੜਦੇ ਆ ਹਰ ਬੰਦੇ ਨੂੰ ਤਾਂ ਸਹੀ ਨਹੀਂ ਮਿਲਦੀ ਔਰ ਗੁਰਗਿਆਨੀ ਤਾਂ ਸਾਰੇ ਤਾਂ ਨਹੀਂ ਹੋ ਜਾਂਦੇ ਕਿਸੇ ਨੇ ਨੇ ਪੜ ਕੇ ਉਸ ਕਿਤਾਬ ਦੀਆਂ ਚੀਜ਼ਾਂ ਜਿੱਦਾਂ ਹੁਣ ਗੁਰੂ ਘਰਿਆ ਦੋ ਤਰ੍ਹਾਂ ਨਾਲ ਤੁਸੀਂ ਸ਼ਰਧਾ ਪ੍ਰਗਟ ਕਰਦੇ ਹੋ ਗੁਰੂ ਘਰਿਆ ਹਿੰਦੂਆਂ ਜਾਂ ਕਿਸੇ ਵੀ ਧਰਮ ਨਾਲ ਰਿਲੇਟਡ ਜਾਂ ਤਾਂ ਤੁਸੀਂ ਸਰੈਂਡਰ ਕਰ ਦਿੰਦੇ ਹੋ ਵੀ ਆਪਣਾ ਮੱਥਾ ਟੇਕ ਕੇ ਸਰੈਂਡਰ ਕਰਤਾ ਕੋਈ ਸਵਾਲ ਜਵਾਬ ਹੈ ਹੀ ਨਹੀਂ ਇੱਕ ਦੂਜੀ ਸ਼ਰਧਾ ਇਹ ਹੈ ਕਿ ਉਹ ਫਲਸਫੀ ਨੂੰ ਪੜ ਕੇ ਉਹਦੇ ਤੇ ਵਰਕ ਕਰਨਾ ਦੋ ਤਰ੍ਹਾਂ ਨਾਲ ਹੁੰਦਾ ਹੈ ਹੁਣ ਦੁਨੀਆ 'ਤੇ ਸਿਮਿਲਰ ਬ੍ਰੇਨਸ ਨਹੀਂ ਹੁੰਦੇ ਅਲੱਗ-ਅਲੱਗ ਤਰ੍ਹਾਂ ਦੇ ਬਰੇਨ ਹਨ ਮੰਨ ਲਓ ਤੁਸੀਂ ਇੱਕ ਕੰਮ 'ਚ ਲੱਗੇ ਹੋ ਔਰ ਤੁਹਾਡੇ ਕੋਲ ਕਿੱਤਾ ਤੇ ਰੋਜ਼ਗਾਰ ਹੈ ਤੁਹਾਡੇ ਲਈ ਬਹੁਤ ਸੌਖਾ ਕਿਉਂਕਿ ਤੁਸੀਂ ਆਪਣੇ ਰੋਜ਼ਗਾਰ ਤੇ ਜਾਣਾ ਤੁਹਾਡੇ ਕੋਲ ਕੰਮ ਹੈ ਤੁਸੀਂ ਸਵੇਰੇ ਆਪ ਦਾ ਜਿਹੜਾ ਵੀ ਤੁਹਾਡਾ ਸਪਿਰਚੁਅਲ ਗੁਰੂ ਆ ਉਹਨਾਂ ਨੂੰ ਤੁਸੀਂ ਮੱਥਾ ਟੇਕਦੇ ਹੋ ਤੇ ਆਪਦੇ ਕੰਮ ਤੇ ਆਪ ਦਾ ਲੰਘ ਜਨ ਬੈਲ ਖੜਕਾ ਕੇ ਬਟ ਇੱਕ ਬੰਦਾ ਜਿਹੜਾ ਜੱਦੋ ਜਹਿਦ ਕਰਦਾ ਹੈ ਉਹਦੇ ਪੱਲੇ ਕੁਛ ਨਹੀਂ ਪੈਂਦਾ ਫਿਰ ਉਹ ਉਹਨਾਂ ਵਿਚਾਰਾਂ ਨੂੰ ਪੜ ਕੇ ਤਰਕ ਕਰਦਾ ਆਪਦੇ ਆਪ ਨਾਲ ਤੇ ਨੇਚਰ ਮਦਰ ਨਾਲ ਇੱਕ ਦੂਜਾ ਰੂਟ ਹੈ ਸੋ ਸਾਰੀਆਂ ਫਿਲਮਾਂ ਚ ਨਹੀਂ ਹੋ ਸਕਦਾ ਹਾਂ ਇਸ ਫਿਲਮ ਦਾ ਜਿਹੜਾ ਮੰਤਵ ਉਹ ਤੇ ਚਾ ਇਨਸਾਨੀ ਰਿਸ਼ਤੇ ਕਿੰਨੇ ਜ਼ਰੂਰੀ ਆ ਇੱਕ ਛੋਟੀ ਜੀ ਭੁੱਲ ਤੁਹਾਨੂੰ ਕਿੱਥੇ ਲੈ ਜਾਂਦੀ ਹੈ ਇੱਕ ਜਿਹੜੀ ਸਾਰੀ ਉਮਰ ਦੀ ਸਾਹ ਸਾਹ ਤੇ ਯਾਰੀ ਹੁੰਦੀ ਹੈ ਉਹ ਕਿਰਦਾਰ ਤੇ ਆ ਕਿ ਕਿਵੇਂ ਖਤਮ ਹੋ ਜਾਂਦੀ ਹੈ ਕੋਸ਼ਿਸ਼ ਤੇ ਕੀਤੀ ਜਾ ਸਕਦੀ ਅਸੀਂ ਇਹੋ ਜਿਹਾ ਕੋਈ ਕਨਸੈਪਟ ਲਈਏ ਜਿਸ ਤਰ੍ਹਾਂ ਯੂਥ ਨੂੰ ਕੋਈ ਮੈਸੇਜ ਦਿੱਤਾ ਜਾਵੇ ਐਕਸ ਨਹੀਂ ਇਨ ਫਿਊਚਰ ਤੁਸੀਂ ਮੇਰੇ ਗਾਣੇ ਸੁਣ ਲਿਆ ਕਰੋ ਕਦੇ ਕਦੇ ਸਾਹਿਬ ਤੁਹਾਡੇ ਮੈਂ ਹੁਣ ਤਾਂ ਤੁਸੀਂ ਮਤਲਬ ਪੈਸੇ ਵੀ ਨਹੀਂ ਲਾਉਣੇ ਹੁਣ ਤਾਂ YouTube ਤੇ ਮੁਫਤ ਵਾਲੇ ਕੰਮ ਹੈ ਬਸ ਜਾਨੀ ਜਾਂ ਕਿਤੇ ਆਪਣਾ ਘਰੇ ਪਰਿਵਾਰ ਚ ਬੈਠੇ ਹੋ ਜਾਂ ਕਿਤੇ ਕਮਰੇ ਚ ਬੈਠੇ ਹੋ ਮੜੇ ਲਾ ਲਿਆ ਕਰੋ ਜੀ ਜੀ ਪਿਛਲੇ 25 ਸਾਲ ਤੋਂ ਸਾਰੇ ਗਾਣੇ ਸੁਣਿਓ ਤੁਹਾਨੂੰ ਰੋਮਾਂਟਿਕ ਗਾਣੇ ਚ ਵੀ ਕੋਈ ਨਾ ਕੋਈ ਦਰਦ ਦੀ ਕਿਸਾਨੀ ਦੀ ਆ ਮਜ਼ਦੂਰ ਦੀ ਲਾਈਨ ਮਿਲੂਗੀ ਹਰ ਹਰ ਚੌਥੇ ਗਾਣੇ ਚ ਤਾਂ ਮਿਲੂਗੀ ਮਿਲੂਗੀ ਮਾਸਟਰ ਕਾਫੀ ਤੁਹਾਡੇ ਵਿੱਚ ਫੈਨ ਵੀ ਹੋਣਗੇ ਕੋਈ ਦੋ ਬੋਲ ਕੋਈ ਨਹੀਂ ਕਿਸੇ ਵੀ ਗਾਣੇ ਤੇ ਸੁਣਾ ਦਿਓ ਮੈਂ ਗੱਲਾਂ ਕਰਨਾ ਹੈ ਮੈਂ ਗਾਉਣ ਗਾਣਤਾ ਫਿਰ ਮੈਂ ਖਾੜਾ ਹੀ ਲਾ ਜੂਗਾ ਤੁਹਾਡੇ ਉਰੇ ਤੇ ਦੋ ਚਾਰ ਘੰਟੇ ਲਾਈਏ ਤਾਂ ਸਹੀ ਫਿਰ ਤੁਹਾਡਾ ਵੀ ਮਨ ਪਾ ਹੋ ਜਾਊਗਾ ਕੋਈ ਨਹੀਂ ਬਣਾ ਲੈਣੇ ਵਿਚਾਰ ਆਈ ਸ਼ਰਮਾ ਜੀ ਮੈਨੇਜ ਈਵੈਂਟ ਵਾਲੇ ਇਹਨਾਂ ਨੂੰ ਕਹਿ ਦਿੰਨੇ ਆ ਅਮਰਸਰ ਸਾਹਿਬ ਬਹੁਤ देर ਹੋ ਗਈ ਸੀ ਆਏ ਨਹੀਂ ਸੀ ਤੋ ਮੈਂ ਕਿਉਂਕਿ ਗੁਰੂ ਦੀ ਨਗਰੀ ਹੈ ਮੈਂ ਥੋੜਾ ਜਿਹਾ ਇਸ ਲਈ ਅਵੋਇਡ ਕਰ ਜੰਦਾ ਕਿਉਂਕਿ ਗੁਰੂ ਦੀ ਨਗਰੀ ਹੈ ਹਰ ਬੰਦੇ ਦੀ ਅਲੱਗ ਤਰ੍ਹਾਂ ਦਾ ਸ਼ਰਦਾ ਹੈ ਕਈ ਫੇਸਬੁੱਕ ਤੇ ਸ਼ਰਦਾ ਦਿਖਾਉਂਦੇ ਆ ਅਸੀਂ ਪੁਰਾਣੇ ਸੰਘਰਸ਼ ਨਾਲ ਵੀ ਜੁੜੇ ਰਹੇ ਆਂ ਔਰ ਪੂਰੀ ਜ਼ਿੰਦਗੀ ਉਹ ਇੱਕੋ ਰਾਹ ਤੇ ਚੱਲਦੇ ਆਂ ਤੋ ਮੈਂ ਪਿੱਛੇ ਦੇ ਈਵੈਂਟ ਵਾਲਾ ਆ ਵੀ ਸੀ ਮੈਂ ਕਿਹਾ ਸੀ ਸ਼ਹਿਰ ਤੋਂ ਥੋੜਾ ਜਿਹਾ ਬਾਹਰ ਕਰਾ ਲਿਓ ਮੇਰੇ ਲਈ ਬਹੁਤ ਪਵਿੱਤਰ ਸ਼ਹਿਰ ਹੈ ਤਮਾਕੂ ਵੇਚਣ ਵਾਲੇ ਲਈ ਉਹਦੀ ਉਕਰੋਜੀ ਹੋ ਸਕਦੀ ਹੈ ਮੈਨੂੰ ਨਹੀਂ ਪਤਾ ਪਰ ਮੇਰੇ ਲਈ ਉਹ ਪਵਿੱਤਰਤਾ ਬਹੁਤ ਵੱਡੀ ਹੈ